ਮੁੱਦਾ ਭਖਿਆ ਹੈ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਬੜਾ ਭਖਿਆ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜਾ ਕੰਗਣਾ ਰਣੌਤ ਵਾਲਾ, ਤੇ ਉਹਦੀ ਗੱਲ ਕਰਨ ਲੱਗਾ ਮੈਂ ਵੀ, ਇੱਕ ਮਿੰਟ, ਰੇਂਜ ਥੋੜ੍ਹੀ ਜਿਹੀ ਘੱਟ ਕਰ। ਉਹਦੀ ਗੱਲ ਕਰਨ ਲੱਗਿਆ ਮੈਂ। ਹੁਣ ਭਰਾਵੋ ਇੰਟਰਵਿਊ ਸੁਣਦਾ ਪਿਆ ਸੀ ਇੱਕ ਚੈਨਲ ਤੇ, ਉਹਨਾਂ ਦੇ ਜਿਹੜੀ ਕੁਲਵਿੰਦਰ ਕੌਰ ਹੈ, ਉਹਨਾਂ ਦੇ ਸਟਾਫ ਦੇ ਹੀ ਬੰਦੇ ਸੀ ਜਿਹੜੇ ਮੁਲਾਜ਼ਮ, ਜਿਹੜੇ ਗੱਲ ਪਏ ਕਰਦੇ ਸੀ ਵੀ ਪਰਚੇ ਦੀ ਗੱਲ, ਵੀ ਜਿਹੜੇ ਆਉਂਦੇ ਸੀ ਵੀ ਅਜੇ ਤੱਕ ਤਾਂ ਕੋਈ ਪਰਚਾ ਨਹੀਂ ਹੋਇਆ, ਅਜੇ ਇਨਕੁਆਰੀ ਚੱਲਦੀ ਪਈ ਹੈ। ਅਸਕਰ ਤਾਂ ਵੇਖੋ ਨਾ, ਉਹ ਵੀ ਇੱਕ ਮੁਲਾਜ਼ਮ ਹੈ, ਮੁਲਾਜ਼ਮ ਹੈ, ਇੰਨਾ ਚਿਰ 15 ਸਾਲ ਹੋ ਗਏ ਉਹਨੂੰ ਸਰਵਿਸ ਕਰਦੇ ਪਿਆਂ ਨੂੰ ਉੱਥੇ। ਬਾਕੀ ਪਹਿਲੋਂ ਜਿਹੜੀ ਉੱਥੇ ਕੰਗਣਾ, ਇਹ ਦੱਸਦੇ ਆ ਵੀ ਵੱਧ ਘੱਟ ਬੋਲੀ ਉਹਨੂੰ, ਲੜਕੀ ਨੂੰ ਉੱਥੇ ਖਾਲਿਸਤਾਨ ਦੀ ਜਾਂ ਇੱਦਾਂ ਦੀ ਕੋਈ ਗੱਲ ਕੀਤੀ ਉਹਨੇ। ਕੋਈ ਪਾਗਲ ਨਹੀਂ ਹੁੰਦਾ, ਕੋਈ ਕਿਸੇ ਨੂੰ ਛੇੜੇਗਾ ਜਾਂ ਕੋਈ ਕਿਸੇ ਦੇ ਵਿਵਾਦ ਕਰੇਗਾ, ਕੋਈ ਬੇਵਕੂਫ ਨਹੀਂ ਹੁੰਦਾ। ਕਿਸੇ ਗੱਲ ਤੋਂ ਹੀ ਰੌਲਾ ਚੱਲਿਆ। ਬਾਕੀ ਉਹ ਮੁਲਾਜ਼ਮ ਜਿਹੜੇ ਸੀ, ਉਹਨਾਂ ਦਾ ਕਹਿਣਾ ਸੀ ਵੀ ਅਜੇ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ, ਇਨਕੁਆਰੀ ਚੱਲ ਰਹੀ ਹੈ। ਜੇ ਇਨਕੁਆਰੀ ਦੇ ਵਿੱਚ ਜੋ ਵੀ ਆਉਂਦਾ ਹੈ ਤੇ ਉਹਦੇ ਹਿਸਾਬ ਨਾਲ ਉਹਦੇ 'ਤੇ ਕਾਰਵਾਈ ਕੀਤੀ ਜਾਏਗੀ। ਬਾਕੀ ਡਿਊਟੀ ਤੋਂ ਸਸਪੈਂਡ ਕਰ ਦਿੱਤਾ ਉਹਨੂੰ। ਡਿਊਟੀ ਤੋਂ ਸਸਪੈਂਡ ਕਰਨਾ ਜਿਹੜਾ, ਉਹ ਕੋਈ ਏਡੀ ਖਾਸ ਅਹਿਮੀਅਤ ਨਹੀਂ ਰਖਾਉਂਦੀ ਪੰਜਾਬੀਆਂ ਵਾਸਤੇ। ਕਾਰਨ ਪਤਾ ਕੀ? ਪੰਜਾਬੀ ਇੱਕ ਕੌਮ ਇਹੋ ਜਿਹੀ ਏ ਵੀ ਜਿਹੜਾ ਕੋਈ ਵੀ ਕੁਰਬਾਨੀ ਕਰਦਾ ਹੈ ਨਾ, ਉਹਨੂੰ ਹੱਥਾਂ ਤੇ ਚੁੱਕ ਲੈਂਦੇ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੋਈ ਲੁੱਕ ਵਾਲੀ ਗੱਲ ਨਹੀਂ ਹੈਗੀ। ਜੇ ਉਹਨੇ ਕੁੜੀ ਨੇ ਕੁਰਬਾਨੀ ਕੀਤੀ ਆਪਦੀਆਂ ਮਾਵਾਂ ਦਾ, ਭੈਣਾਂ ਦਾ, ਜਿਹੜੀ ਉਹਨੇ ਸ਼ਬਦਾਵਲੀ ਬੋਲੀ ਤੇ ਉਹਦੀ ਉਹਨੇ ਭਾਜੀ ਵਾਪਸ ਕੀਤੀ, ਤਾਂ ਆਫਰ ਵੀ ਆਉਣ ਲੱਗ ਗਏ ਨੇ, ਆਫਰ ਵੀ ਆਉਣ ਲੱਗ ਗਏ ਨੇ ਉਹਨੂੰ ਬਈ, ਇੱਕ ਮਿੰਟ ਮਾੜਾ ਜਿਹਾ ਸੈੱਟ ਕਰ ਲੈਣ। ਆਫਰ ਵੀ ਆਉਣ ਲੱਗ ਪਏ ਨੇ। ਦੂਜੇ ਆਹ ਜਿਹੜੀਆਂ ਸੀਟਾਂ ਖਾਲੀ ਹੋਈਆਂ, ਜਿੱਥੇ ਜਿੱਥੇ ਸੀਟਾਂ ਖਾਲੀ ਹੋਈਆਂ ਨਾ, ਉੱਥੇ ਉਹਨੂੰ ਆਫਰ ਵੀ ਆਉਣ ਲੱਗ ਪਏ ਨੇ। ਮੈਂ ਸੁਣਦਾ ਪਿਆ ਸੀ ਸਵੇਰੇ, ਉਹਨਾਂ ਪਿਆ ਸੀ ਵੀ ਬਰਨਾਲੇ ਵਾਲਿਆਂ ਨੂੰ ਵੀ ਬੇਨਤੀ ਆ ਵੀ ਇਹਨੂੰ ਹੁਣ ਭੈਣ ਨੇ ਕਿਸਾਨੀ ਅੰਦੋਲਨ ਦੀ ਭਾਜੀ ਮੋੜੀ ਆ ਤਾਂ ਇਹਨੂੰ ਇਲੈਕਸ਼ਨ 'ਚ ਜਿਤਾਈਏ। ਅੱਗੇ ਇਸੇ ਤਰ੍ਹਾਂ ਸਰਬਜੀਤ ਦੀ ਹਵਾ ਬਣਾ ਤੀ।
ਗਰੀਬ ਬੰਦਾ, ਸਰਬਜੀਤ ਬਿਲਕੁਲ ਗਰੀਬ ਸੀ ਬੰਦਾ, ਤੇ ਗਰੀਬ ਤੋਂ ਜਿਤਾ ਦਿੱਤਾ ਲੋਕਾਂ ਨੇ, ਸੰਗਤਾਂ ਨੇ। ਸੰਗਤਾਂ ਦੇ ਹੱਥ ਦੇ ਵਿੱਚ ਬੜੀ ਵੱਡੀ ਚੀਜ਼ ਹੈ, ਕੋਈ ਛੋਟੀ ਚੀਜ਼ ਨਹੀਂ ਹੈਗੀ। ਜੇ ਆਪਾਂ ਕਹਿ ਦਈਏ ਨਾ ਛੋਟੀ ਚੀਜ਼ ਨਹੀਂ, ਸੰਗਤਾਂ ਇੱਕ ਬੜੀ ਵੱਡੀ ਚੀਜ਼ ਨੇ। ਇਹ 1 ਰੁਪਈਏ ਰੁਪਈਏ ਨਾਲ ਖੂਹ ਭਰ ਦਿੰਦੇ ਨੇ। ਜਿਹੜੀਆਂ ਸਾਡੇ ਪੰਜਾਬੀ ਨੇ ਨਾ, ਪੰਜਾਬੀ ਸਾਡੇ, ਮੇਰੀ ਚਾਹ ਵੀ ਠਰਦੀ ਜਾਂਦੀ, ਮੁੰਡੇ ਨੇ ਲਾਈਵ ਚਲਾ ਦਿੱਤਾ ਤੇ ਰੁਪਈਏ ਰੁਪਈਏ ਨਾਲ ਖੂਹ ਭਰ ਜਾਂਦਾ। ਇਹ ਆਪਾਂ ਨੂੰ ਕੋਈ ਪਤਾ ਨਹੀਂ। ਜੇ ਕਿਤੇ ਡੋਬਾ ਸੋਕਾ ਲੋਕ ਡੁੱਬਦੇ ਨੇ ਤੇ ਉੱਥੇ ਵੇਖ ਲਓ ਆਪਣੇ ਲੋਕ ਜਾਂਦੇ ਨੇ, ਲੰਗਰ ਲਾਉਂਦੇ ਨੇ, ਕਿੰਨਾ ਕੁਛ ਕਰਦੇ ਨੇ, ਕਿੰਨੀਆਂ ਵੱਡੀਆਂ ਵੱਡੀਆਂ ਉੱਥੇ। ਹੋਰ ਕੀ, ਕਰੋਨਾ ਦੇ ਦਿਨਾਂ ਦੇ ਵਿੱਚ ਗੈਸ ਦਾ ਲੰਗਰ, ਜਿਹੜੀ ਸਰਕਾਰ ਤੋਂ ਗੈਸ ਨਹੀਂ ਵਾਧੂ ਕੀਤੀ ਗਈ। ਪਰ ਇਹ ਨਹੀਂ ਪਤਾ ਲੱਗਦਾ ਵੀ ਇਹ ਕਿੱਡੀਆਂ ਕੁੱਤੀਆਂ ਤੇ ਗੰਦੀਆਂ ਸਰਕਾਰਾਂ ਨੇ ਵੀ ਜਿਹੜਾ ਵੱਜਾ ਕੰਗਣਾ ਨੂੰ ਥੱਪੜ ਤੇ ਉੱਕਰਵਾਦੀ ਦੀ ਗੱਲ ਕਿੱਧਰ ਗਈ ਵੀ ਪੰਜਾਬ ਦੇ ਵਿੱਚ ਉੱਕਰਵਾਦ ਬਹੁਤ ਵੱਧ ਰਿਹਾ। ਇਹ ਗਲਤੀ ਕਿਹਦੀ? ਗਲਤੀ ਭਾਜਪਾ ਦੀ, ਸਭ ਤੋਂ ਵੱਡੀ ਗਲਤੀ ਨਰਿੰਦਰ ਮੋਦੀ ਦੀ। ਨਰਿੰਦਰ ਮੋਦੀ ਨੂੰ ਥੋੜ੍ਹੀ ਘਣੀ ਸ਼ਰਮ ਹੋਣੀ ਚਾਹੀਦੀ ਵੀ ਜਦੋਂ ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹਨਾਂ ਨੂੰ, ਨੱਕ ਡੋਬ ਕੇ ਮਰ ਜਾਣਾ ਚਾਹੀਦਾ ਇਹਨਾਂ ਨੂੰ। ਜਿਹੜੇ ਬੰਦੇ ਇਹਦੀਆਂ ਗੱਲਾਂ ਸੁਣਦੇ ਨੇ, ਬੇਸ਼ਰਮੋ, ਤੁਸੀਂ ਇਹ ਤਾਂ ਸੋਚਿਆ ਕਰੋ ਵੀ ਇਹ ਲੋਕ ਜੇ ਡੋਬਾ ਸੋਕਾ ਕੁਝ ਵੀ ਕਿਤੇ ਵੀ ਹੁੰਦਾ ਤੇ ਇਹ ਕੌਮ ਸਭ ਤੋਂ ਅੱਗੇ ਹੁੰਦੀ, ਤੇ ਤੁਸੀਂ ਇਹਨਾਂ ਨੂੰ ਫਟਾਫਟ ਉੱਕਰਵਾਦੀ ਦਾ, ਅੱਤਵਾਦ ਦਾ ਇਹਨਾਂ ਨੂੰ ਫਤਵਾ ਦੇ ਦਿੰਦੇ ਜੀ ਵੀ ਪੰਜਾਬ 'ਚ ਅੱਤਵਾਦ ਬਹੁਤ ਵੱਧਦਾ ਜਾਂਦਾ। ਹੁਣ ਇਹ ਸਟੇਜਾਂ ਤੇ ਨੱਚਣ ਵਾਲੀ ਦੋ ਪੈਸਿਆਂ ਦੀ ਜਨਾਨੀ, ਸਟੇਜਾਂ ਤੇ ਨੱਚਣ ਵਾਲੀ, ਤਾਂ ਇਹ ਵੇਖੋ ਫਟਾਫਟ ਹੀ, ਹਾਂ ਜੀ ਪੰਜਾਬ ਮੇ ਉੱਕਰਵਾਦ ਬਹੁਤ ਵੱਧ ਰਿਹਾ, ਵੱਜੀ ਚਪੇਟ। ਅੱਛਾ, ਤੂੰ ਸਾਡੀਆਂ ਧੀਆਂ ਭੈਣਾਂ ਨੂੰ ਬੋਲੇ, ਤੂੰ ਸਾਡੀਆਂ ਧੀਆਂ ਭੈਣਾਂ ਨੂੰ ਬੋਲੇ, ਇੱਕ ਦੁੱਕੀ ਦੀ ਤੂੰ ਜਨਾਨੀ, ਨੰਗੀ ਪੁੰਗੀ ਤੂੰ ਸਟੇਜਾਂ ਤੇ ਨੱਚਣ ਵਾਲੀ, ਲੱਤਾਂ ਡਾਇਰ ਦੀਆਂ ਕੱਢ ਕੇ ਤੂੰ ਤੁਰਨ ਵਾਲੀ ਜਨਾਨੀ, ਤੇ ਤੂੰ ਸਾਡੀਆਂ ਮਾਤਾ ਭੈਣਾਂ ਨੂੰ ਉੱਥੇ ਬੋਲੇ ਵੀ ਜਿਹੜੀਆਂ ਤੂੰ ਆਣੀਆਂ ਵੀ ਇਹ ਟਕੇ ਟਕੇ ਤੇ ਵਿਕਦੀਆਂ ਨੇ, ਤੂੰ ਉਹਨਾਂ ਨੂੰ ਟਕੇ ਟਕੇ ਤੇ, ਇਹਦੇ ਤੇ ਕੋਈ ਕਾਰਵਾਈ ਨਹੀਂ। ਤੇ ਜੇ ਉਹਨੇ ਕੁੜੀ ਨੇ ਚਪੇੜ ਮਾਰ ਦਿੱਤੀ ਤੇ ਉਹਨੂੰ ਫਟਾਫਟ ਡਿਊਟੀ ਤੋਂ ਬਾਹਰ। ਵੇਖੋ ਕਾਨੂੰਨ ਵੇਖ ਲਓ ਕਿੱਡਾ। ਦੁੱਖ ਇਹਨਾਂ ਚੀਜ਼ਾਂ ਦਾ ਹੀ ਆਉਂਦਾ ਹੈ ਵੀ ਜਦੋਂ ਸਿੱਖਾਂ ਲਈ ਕਾਨੂੰਨ ਦੋ, ਜਦੋਂ ਕੋਈ ਮਰਦਾ ਹੈ, ਜਦੋਂ ਦੇਸ਼ ਮਰਨ ਲੱਗਦਾ, ਕਿਤੇ ਭੁੱਖਾ ਮਰਨ ਲੱਗਦਾ, ਉਦੋਂ ਪੰਜਾਬੀ ਇਹਨਾਂ ਨੂੰ ਦਿਖ ਜਾਂਦੇ ਨੇ, ਉਦੋਂ ਪੰਜਾਬੀ ਦਿਖ ਜਾਂਦੇ ਨੇ। ਆ ਇੱਕ ਸ਼ਿਵ ਸੈਨਾ ਵਾਲਾ ਅਮਨ ਅਰੋੜਾ ਲੁਧਿਆਣੇ ਦਾ, ਅੰਦਰ ਬਹਿ ਕੇ ਟਿੰਡ ਕੱਢੀ, ਸਾਡੀ ਕੰਗਣਾ ਰਣੌਤ ਦੇਸ਼ ਦੀ, ਲੱਖ ਦੀ ਲਾਹਨਤ ਤੁਹਾਡੀ ਦੇਸ਼ ਦੀ ਕੰਗਣਾ ਰਣੌਤ, ਨੰਗੀ ਪੁੰਗੀ ਸਟੇਜਾਂ ਤੇ ਨੱਚਣ ਵਾਲੀ, ਡਾਏ ਦੀਆਂ ਨੰਗੀਆਂ ਲੱਤਾਂ ਕੱਢ ਕੇ ਨੱਚਣ ਵਾਲੀ, ਤੇ ਉਹ ਦੇਸ਼ ਦੀ ਬਹਾਦਰ ਗਿਣੀ ਜਾਂਦੇ ਨੇ ਉਹਨੂੰ। ਲੱਖ ਦੀ ਲਾਹਨਤ ਤੁਹਾਡੇ। ਪਰ ਗੱਲ ਪਤਾ ਕਿ ਜੈਸਾ ਵੇਖਣਾ ਓਸਾ ਬੀਜਣਾ, ਇਹ ਲਾਹਨਤਿਆਂ ਦਾ ਕੰਮ, ਇਹ ਲਾਹਨਤ ਲੋਕ ਇਹ ਕੰਮ ਕਰਦੇ ਨੇ ਜਿਹੜੇ। ਉਹ ਦੂਜਾ ਇੱਕ ਮੰਡ, ਸ਼ਰਮ ਨਹੀਂ ਆਉਂਦੀ, ਦਾੜ੍ਹੀ ਰੱਖੀ, ਦਾੜ੍ਹੀ ਰੱਖੀ ਤਾਂ ਵੇਖੋ ਉਹ ਵੀ ਬੋਲਦਾ ਪਿਆ ਸੀ, ਉਹ ਵੀ ਕੁਲਵਿੰਦਰ ਕੌਰ ਨੂੰ ਬੋਲਦਾ ਪਿਆ ਸੀ, ਇਹ ਕੋਈ ਫਲਾਣਾ। ਸ਼ਰਮ ਕਰਿਆ ਕਰੋ ਯਾਰ ਕੋਈ ਥੋੜ੍ਹੀ ਘਣੀ, ਨੱਕ ਨੂੰ ਲਾਹ ਕੇ ਤੇ ਚਿੱਤਰਾਂ ਨਾਲ ਮਲਦੇ ਜੇ ਕਦੇ ਦਾ। ਤੁਹਾਨੂੰ ਕੀ ਆਖੇ ਯਾਰ ਬੰਦਾ, ਬੜੀ ਗਰਮੀ ਆਉਂਦੀ। ਮੈਂ ਨਾ ਜੇ ਕਿਤੇ ਤੁਸੀਂ ਸਾਹਮਣੇ ਆ ਜਾਓ ਨਾ, ਧਰਮ ਸੁੱਧੀ ਗੱਲ ਆ, ਮੈਂ ਲਿਖ ਕੇ ਦੇਣਾ, ਕਦੇ ਤੁਸੀਂ ਸਾਹਮਣੇ ਆ ਜਾਓ ਨਾ ਤੇ ਤੁਹਾਨੂੰ ਬਖਸ਼ੀਏ ਨਾ, ਸਹੀ ਗੱਲ ਆ। ਆਹ ਦੋ ਤਿੰਨ ਬੰਦੇ ਗੰਦ ਐਡੇ ਪੰਜਾਬ ਦੇ ਵਿੱਚ, ਐਡੇ ਪੰਜਾਬ ਦੇ ਵਿੱਚ ਚੰਬੜੇ ਨੇ। ਠੀਕ ਆ, ਜਿੱਥੇ ਗਲਤ ਹੈ ਤੁਸੀਂ
ਕੀਰਤੀ ਲੈ ਕੇ ਆਉਣ ਲੱਗੇ ਤੋਂ ਆਇਆ ਆਇਆ ਆਇਆ।
ਤੁਹਾਨੂੰ ਜਿੱਥੇ ਤੁਸੀਂ ਸਾਨੂੰ ਟੱਕਰੋ ਕਿਤੇ ਤੁਸੀਂ ਸ਼ਰਮ ਕਰਿਆ ਕਰੋ। ਜੇ ਕਿਤੇ ਸੱਚਾਈ ਦੀ ਗੱਲ ਕਰਨੀ ਹੈ ਤਾਂ ਬੜਾ ਪਾਰਾ ਹਾਈ ਹੁੰਦਾ ਹੈ। ਤੁਹਾਨੂੰ ਮੈਂ ਕੀ ਲਫ਼ਜ਼ ਬੋਲਣ ਲਾਏ ਬੋਲਣਾ ਪਿਆ ਮੈਂ। ਕਦੇ ਦਾ ਕੁੱਤੀ ਦਿਓ ਪੁੱਤਰੋ ਸੱਚ ਤੇ ਬੋਲ ਪਿਆ ਕਰੋ, ਕਦੇ ਤਾਂ ਸੱਚ ਤੇ ਬੋਲਿਆ ਕਰੋ ਬਈ ਇਹ ਬਿਲਕੁਲ ਸੱਚੀ ਇਹ ਗੱਲ ਕਿ ਤੁਸੀਂ ਲੋਕਾਂ ਤੋਂ ਧੀਆਂ ਭੈਣਾਂ ਆਪਦੀਆਂ ਨੂੰ ਗਾਲਾਂ ਹੀ ਕਢਾਉਣੀਆਂ ਸਿੱਖੀਆਂ ਨੇ। ਵੀ ਜੇ ਉਹ ਬੋਲੀ ਏ, ਜਦੋਂ ਇੰਨਾ ਜਨਾਨੀਆਂ ਨੂੰ ਮਾੜਾ ਬੋਲੀ ਏ ਤੇ ਉਹਨੇ ਅੱਜ ਕਿੰਨਿਆਂ ਸਾਲਾਂ ਬਾਅਦ ਤੇ ਤੁਸੀਂ ਉਹਨੂੰ ਗਲਤ ਗਿਣੀ ਜਾਂਦੇ ਜੇ, ਤੇ ਤੁਸੀਂ ਇੱਕ ਦੁੱਕੀ ਦੀ ਜਨਾਨੀ ਤੇ ਨੰਗੀ ਪੁੰਗੀ ਨੂੰ ਤੁਸੀਂ ਬੱਬਰ ਸ਼ੇਰ ਨਹੀਂ ਗਿਣੀ ਜਾਂਦੇ ਜੇ। ਕੀ ਬੱਬਰ ਸ਼ੇਰ ਨਹੀਂ, ਕੀ ਉਹਨੇ ਕੀ ਲੰਗਰ ਲਾਏ ਸੀ, ਡੋਬਾ ਆ ਕੀ ਉਹਨੇ ਪੰਜਾਬ ਦੇ ਵਿੱਚ? ਉਦੋਂ ਵੱਡੇ ਸਾਡੇ ਗੰਦੇ ਲੋਕ ਜਿਹੜੇ ਇਹ ਜੇ ਗੰਦਿਆਂ ਨੰਗਿਆਂ ਨੰਗਿਆਂ ਨੁੱਚਿਆਂ ਨੂੰ ਸਟੇਜਾਂ ਤੇ ਨੱਚਣ ਵਾਲਿਆਂ ਨੂੰ ਜਿਤਾ ਕੇ ਮੰਤਰੀ ਤੇ MLA ਬਣਾ ਦਿੰਦੇ ਨੇ। ਉਦੋਂ ਵੱਡੀ ਸ਼ਰਮ ਸਾਡੇ ਲੋਕਾਂ ਨੂੰ ਨਹੀਂ ਆਉਂਦੀ ਵੀ ਤੁਸੀਂ ਇਹਨਾਂ ਤੋਂ ਭਾਲਣੇ ਕੀ ਆ, ਕੀ ਭਾਲਣੇ ਤੁਸੀਂ ਇਹਨਾਂ ਤੋਂ? ਅੱਗੇ ਸਨੀ ਦਿਓਲ ਨੂੰ ਜਿਤਾਇਆ, ਕੀ ਮਿਲਿਆ ਤੁਹਾਨੂੰ? ਮਰੇ ਨਾ ਗੁਰਦਾਸਪੁਰ ਵਾਲੇ, ਪਟਾ ਲਿਆ ਨਲਕਾ। ਤਾਂ ਜੇ ਉਹ ਹਿਮਾਚਲ 'ਚ ਕਿੱਧਰੋਂ ਇਹ ਜਿੱਤ ਕੇ, ਮੈਨੂੰ ਨਹੀਂ ਪਤਾ ਕਿੱਧਰੋਂ ਇਹ ਜਿੱਤ ਕੇ, ਉੱਥੇ ਪਤਾ ਸਟੇਜ ਤੇ ਕੀ ਬੋਲਦੀ, ਪਹਾੜੀਆਂ ਕੇ ਮੂੰਹ ਮੇ ਚਪੇੜ ਇੱਕ ਚਾਂਟਾ। ਇਹ ਲੋਕਾਂ ਨੂੰ ਇੱਕ ਸਟੇਜ ਤੇ ਖੜ ਕੇ ਕਹਿ ਸਕਦੀ ਵੀ ਮੂੰਹ ਪੇ ਚਪੇਟ, ਤੇ ਜੇ ਉਹਨੇ ਇੱਕ ਚਪੇਟ ਮਾਰਦੀ ਤਾਂ ਉਹਨੂੰ ਕੱਢਦਾ, ਤੇ ਇਹਦੇ ਲਈ ਕੋਈ ਕਾਰਵਾਈ ਨਹੀਂ। ਮੋਦੀ ਬੰਦੇ ਦਾ ਪੁੱਤਰ ਬਣ ਜਾ, ਚੰਗਾ ਰਹਿ ਜਾਏਗਾ, ਬੰਦੇ ਦਾ ਪੁੱਤਰ ਬਣ ਜਾ, ਨਹੀਂ ਤੇ ਕਿਸੇ ਨਾ ਕਿਸੇ ਦਾ ਖੂਨ ਜਾਗ ਪਿਆ ਨਾ ਤੇ ਘਾਟਾ ਖਾਏਗਾ ਤੂੰ। ਜੇ ਤੁਸੀਂ ਤੁਹਾਨੂੰ ਮਨ ਚੋਂ ਕੱਢ ਦਿਓ, ਮਨ ਚੋਂ ਕੱਢ ਦਿਓ, ਇਹ ਸਿੱਖ ਕੌਮ ਨੇ ਤੁਹਾਨੂੰ ਅੱਗੇ ਨਹੀਂ ਵਧਣ ਦੇਣਾ। ਸਿੱਖ ਕੌਮ ਨੇ ਸੂਰੀ ਬੋਲਿਆ ਸੀ, ਹਟਾ ਤੱਕ ਨਹੀਂ ਬੋਲਣੋਂ, ਇਹ ਕੋਈ ਪਤਾ ਨਹੀਂ ਕਿੱਥੋਂ ਕੁ ਜੰਮ ਪੈਣਾ ਜੋਧਾ। ਤੇ ਤੁਸੀਂ ਇਹ ਜਿਹੀਆਂ ਦੀਆਂ ਸਪੋਰਟਾਂ ਕਰਨੋਂ ਹਟ ਜਾਓ, ਇਹ ਜਿਹੀਆਂ ਸਪੋਰਟਾਂ ਨਾ ਕਰਿਆ ਕਰੋ। ਜਦੋਂ ਬੰਦਾ ਗਲਤ ਆ ਨਾ ਉਹਨੂੰ ਤੁਸੀਂ ਜੇ ਦੇਸ਼ ਦੇ ਵਿੱਚ ਤੁਸੀਂ ਅਮਨ ਸ਼ਾਂਤੀ ਸਵਾਦ ਹੀ ਭਾਲਦੇ ਆ ਵੀ ਤੁਸੀਂ ਇੱਕ ਗੰਦਾ ਬੰਦਾ ਮਾੜਾ ਬੋਲਣ ਵਾਲਾ ਉਹਦੀ ਤੁਸੀਂ ਸਪੋਰਟ ਕਰਨੇ ਪਏ, ਉਹਦੀਆਂ ਤੁਸੀਂ ਸਪੋਰਟਾਂ ਪਏ ਕਰਨੇ ਆ, ਉਹਨੂੰ ਪੰਪ ਦੇਣੇ ਪਏ। ਤੇ ਜਿਹੜਾ ਸਹੀ ਕੰਮ ਕਰਨ ਵਾਲਾ, ਉਹਨੂੰ ਤੁਸੀਂ ਗਲਤ ਕਰਦੇ ਪਏ। ਦੇਸ਼ ਕਿਸਾਨਾਂ ਦੇ ਸਿਰ ਤੇ ਚੱਲਦਾ ਹੈ, ਕਿਸਾਨੀ ਨਾਲ ਚੱਲਦਾ। ਉਦੋਂ ਝੁੱਡੂ ਲੋਕ ਜਿਹੜੇ ਸਾਡੇ ਨੇ, ਜਿਨ੍ਹਾਂ ਨੇ ਹੁਣ ਬੀਜੇਪੀ ਨੂੰ ਵੋਟਾਂ ਪਾ ਕੇ ਅੱਗੇ ਲਿਆਂਦਾ, ਜੇ ਕਿਸਾਨਾਂ ਨੂੰ ਉਹਨਾਂ ਦਾ ਹੱਕ ਦੇ ਦੇਵੇ ਤੇ ਕਿਸਾਨਾਂ ਦੇ ਦਿਮਾਗ 'ਚ ਨੁਕਸ ਤਾਂ ਨਹੀਂ ਵੀ ਉੱਥੇ ਜਾ ਕੇ ਬਹਿ ਜਾਣਗੇ। ਪਰ ਮੈਂ ਤਾਂ ਇੱਕ ਗਲਤੀ ਗਿਣਨਾ ਲੋਕਾਂ ਦੀ, ਸਾਡੇ ਕਿਸਾਨਾਂ ਦੀ ਵੀ ਗਲਤੀ ਹੈ। ਆ ਜਿਹੜੇ ਮੀਟਰ ਨੇ ਨਾ, ਜਿਹੜੇ ਵੋਟਾਂ ਤੋਂ ਮੀਟਰ ਲੱਗਣ ਤੋਂ ਯਾਰ ਚਿੱਪ ਵਾਲੇ ਕਰਾਂ ਲੱਗ ਲੈਣ ਤੋਂ, ਚਿੱਪ ਵਾਲੇ ਮੀਟਰ ਲੱਗ ਲੈਣ ਤੋਂ, ਹੋ ਲੈਣ ਤੇ ਇਹਨਾਂ ਲੋਕਾਂ ਨੂੰ ਹੌਲਿਆਂ ਨੂੰ ਪਤਾ ਲੱਗ ਜਾਏਗਾ ਵੀ ਜੇ 3 ਦਿਨ ਵੀ ਚਲਾ ਕੇ ਜਿਹੜੇ ਸ਼ਹਿਰਾਂ 'ਚ ਬੈਠੇ ਨੇ ਪੰਜ ਪੰਜ ਏਸੀ ਲਾ ਕੇ, ਜੇ 3 ਦਿਨ ਵੀ ਚਲਾ ਕੇ ਤੇ ਮੈਨੂੰ ਕਹਿ ਜਾਏ। ਜ਼ਿਮੀਂਦਾਰਾਂ ਦੇ ਚਲਾ ਹੀ ਲੈਣਾ, ਜ਼ਿਮੀਂਦਾਰਾਂ ਦੇ ਛਿੱਕਾ ਚੱਲਣਾ ਹੀ ਚੱਲਣਾ। ਲੱਗਣ ਤੋਂ ਚਿੱਪ ਵਾਲੇ ਮੀਟਰ ਇੱਕ ਇਹਨਾਂ ਨੂੰ ਵੱਜ ਗਈ ਮੌਲੀ ਤੇ ਹੋ ਗਈ ਹੌਲੀ, ਇਹਨਾਂ ਨੂੰ ਇੱਕ ਵਾਰ ਚਾਨਣ ਆਉਣ ਦਿਓ, ਫੇਰ ਇਹ ਲੋਕ ਸੁਧਰਨਗੇ। ਅੱਗੇ ਸਿਲੰਡਰਾਂ ਤੋਂ ਇਹਨਾਂ ਦੀਆਂ ਜਨਾਨੀਆਂ ਫਿਰਦੀਆਂ ਨਾ ਕੱਖਾਂ ਕੂੜਿਆਂ 'ਚ ਹੱਥ ਮਾਰਦੀਆਂ, 300 ਤੋਂ 1100 ਦਾ ਹੋ ਗਿਆ। ਪਰ ਲੋਕ ਇਹ ਨਹੀਂ ਉਹ ਗੱਲਾਂ ਨੂੰ ਸੋਚਦੇ। ਇਹ ਲੋਕ ਪਤਾ ਨਹੀਂ ਸੋਚਦੇ ਕੀ ਨੇ, ਕੀ ਕਿਸੇ ਨੂੰ 2000 ਮਿਲ ਗਿਆ, 5 ਕਿਲੋ ਕਣਕ ਮਿਲ ਗਈ, ਕੀ ਐਮ ਰਖਾਉਂਦੀ ਵੀ 5 ਕਿਲੋ ਕਣਕ ਕੀ ਰਖਾਉਂਦੀ? ਮੰਦਰ ਬਣਾ ਦਿਓ, ਮੰਦਰ ਬਣਾ ਲਓ, ਮੰਦਰਾਂ ਦੇ ਅੱਗੇ ਕਾਸੇ ਫੜ ਕੇ ਮੰਗਣ ਬਹਿ ਜਾਇਆ ਜੀ, ਜਿੱਥੇ ਰੋਟੀ ਵੀ ਨਹੀਂ ਮਿਲਦੀ। ਕਿੰਨੇ ਕੁ ਮੰਦਰਾਂ ਦੇ ਅੱਗੇ ਕਿੰਨੇ ਕੁ ਲੰਗਰ ਲੱਗੇ ਨੇ, ਕਿੰਨੇ ਕੁ ਲੋਕ ਲੰਗਰ ਲਾ ਕੇ ਬੈਠੇ ਹੁੰਦੇ ਨੇ, ਦੱਸੋ ਤਾਂ ਸਹੀ। ਸਰਕਾਰਾਂ ਉਹ ਕੰਮ ਕਰਦੀਆਂ ਨੇ ਜਿੱਥੇ ਇਹਨਾਂ ਨੂੰ ਵੋਟਾਂ ਮਿਲੇ ਤੇ ਪਰ ਉਦੋਂ ਸਾਡੇ ਬੇਵਕੂਫ ਲੋਕ ਨੇ ਜਿਹੜੇ, ਅਸੀਂ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਆ, ਅਸੀਂ ਨਹੀਂ ਸੋਚਦੇ। ਅਸੀਂ ਗਲਤ ਬੰਦੇ ਦੀ ਹਮੇਸ਼ਾ ਵਾਸਤੇ ਗਲਤ ਬੰਦੇ ਦੀ ਸਪੋਰਟ ਕਰਨੇ ਆ। ਗਲਤ ਬੰਦੇ ਦੀਆਂ ਸਪੋਰਟਾਂ ਨਹੀਂ ਕਰਨੀਆਂ ਚਾਹੀਦੀਆਂ ਕਦੇ ਵੀ ਨਹੀਂ, ਚਾਹੇ ਸੱਕਾ ਪੁੱਤਰ ਜੇ ਕੋਈ ਵੀ ਜੋ ਗਲਤ ਆ, ਤੂੰ ਕਹੇ ਤੂੰ ਯਾਰ ਗਲਤ ਆ, ਤੇ ਆਪੇ ਉਹ ਗਾਂਹ ਸੁਧਰ ਜਾਏਗਾ। ਉਹ ਜਿਹੜੀ ਹੁਣ ਉਹਦੀ ਦੂਜੀ ਭੈਣ ਉਹ ਕੰਗਣਾ ਦੀ, ਉਹਦਾ ਹੁਣ ਕੀ ਨਾਂ, ਇੱਕ ਤਾਂ ਨਾਂ ਹੀ ਇਹਨਾਂ ਦੇ ਕੁੱਤੇ ਬਿੱਲਿਆਂ ਵਾਲੇ ਨਾਂ ਨੇ ਇਹਨਾਂ ਦੇ। ਉਹ ਆਖੀ ਜਾਂਦੀ ਸੀ ਪੰਜਾਬ ਮੇ ਉਗਰਵਾਦ। ਕਿਹੜਾ ਪੰਜਾਬ ਮੇ ਉਗਰਵਾਦ? ਕਿਹੜਾ ਪੰਜਾਬ ਮੇ ਉਗਰਵਾਦ? ਕੀ ਗੱਲ, ਗੁਜਰਾਤ ਦੇ ਵਿੱਚ ਦੰਗੇ ਹੋਏ, ਲੋਕਾਂ ਦੀਆਂ ਗੱਡੀਆਂ, ਲੋਕਾਂ ਨੂੰ ਜਿਉਂਦਿਆਂ ਸਾੜ ਦਿੱਤਾ, ਤੇ ਗੁਜਰਾਤ ਦੇ ਵਿੱਚ ਕੀ ਗੱਲ ਫੁੱਲ ਕਿੱਡੇ ਡਿੱਗੇ ਸੀ? ਔਰ ਹਰਿਆਣੇ ਦੇ ਵਿੱਚ ਕੀ ਹੋਇਆ ਸੀ? ਹਰਿਆਣੇ ਦੇ ਵਿੱਚ ਕਿੰਨੀ ਕੁੱਟਮਾਰ ਹੋਈ, ਕਿੰਨਾ ਗਰੀਬਾਂ ਦੀਆਂ ਗੱਡੀਆਂ ਭਰੀਆਂ, ਕੀ ਕੁਝ ਬਣਿਆ ਉੱਥੇ, ਕੀ ਸੀ? ਯੂਪੀ ਦੇ ਵਿੱਚ ਕੀ ਹੋਇਆ? ਪੰਜਾਬ ਦੇ ਵਿੱਚ ਹੀ ਦਿਖਦਾ। ਪਰ ਸਾਡੇ ਲੋਕ ਛਿੱਤਰ ਖਾਣ ਨੂੰ ਖੁਸ਼ ਨੇ ਤੇ ਛਿੱਤਰ ਖਾਂਦੇ ਰਹਿਣਗੇ। ਪਰ ਮੈਂ ਤਾਂ ਕਿਸਾਨਾਂ ਨੂੰ ਇੱਕ ਬੇਨਤੀ ਕਰਨਾ ਵੀ ਚਿੱਪ ਵਾਲੇ ਮੀਟਰ ਲੱਗਣ ਦਿਓ, ਲੱਗਣ ਦਿਓ ਯਾਰ, ਚਿੱਪ ਵਾਲੇ ਮੀਟਰ ਇੱਕ ਨਾ ਲੱਗ ਲੈਣ ਦਿਓ, ਇੱਕ ਨਾ ਲੋਕਾਂ ਨੂੰ ਗਿਆਨ ਆ ਲੈਣ ਦਿਓ। ਇਹਦਾ ਨਾ 600 ਯੂਨਿਟ, 600 ਯੂਨਿਟ ਛੱਡ ਕੇ ਜਿਹਨਾਂ ਦੀਆਂ ਨਾਸਾਂ ਥਣੀਆਂ ਮੋਦੀ ਨੇ ਤੇਲ ਨਾਲ ਕਰ ਦਿੱਤਾ, ਮਹਿੰਗਾਈ ਕਿੱਥੇ ਲੈ ਗਿਆ? ਲੋਕ ਤਾਂ ਰੋਂਦੇ ਪਏ ਨੇ ਤੇ ਇਹ ਸਾਡੇ ਲੋਕ ਸਪੋਰਟਾਂ ਕਰੀ ਜਾਂਦੇ ਨੇ। ਫਰੀ ਦੇ ਗਨਮੈਨ ਲੈ ਗਿਆ, ਮੰਡ ਜਿਹਾ ਗੰਦ ਜਿਹਾ, ਨਾ ਬੰਦਾ ਨਾ ਬੰਦਿਆਂ ਵਿੱਚੋਂ, ਨਾ ਦੀ ਔਕਾਤ। ਇਹਨਾਂ ਨੇ ਗਾਲਾਂ ਖਾਣ ਦਾ ਟੀਚਾ ਲਿਆ ਹੈ, ਇਹਨਾਂ ਲਾਇਸੈਂਸ ਕਟਾਇਆ ਵੀ ਆਪਦੀਆਂ ਧੀਆਂ ਭੈਣਾਂ ਨੂੰ ਲੋਕਾਂ ਤੋਂ ਇਹਨਾਂ ਨੇ ਗਾਲਾਂ ਖਾਣੀਆਂ ਹੀ ਖਾਣੀਆਂ ਕਮੈਂਟਾਂ ਦੇ ਵਿੱਚ।
ਇੱਕ ਵੀ ਗਲਤ ਕਮੈਂਟ ਕਰਦਾ ਤਾਂ ਅਗਲਾ ਸ਼ਰਮ ਕਰਦਾ ਵੀ ਯਾਰ ਮੈਂ ਗਲਤ ਬੋਲਣਾ ਪਿਆ, ਮੈਂ ਇਹਨਾਂ ਚੀਜ਼ਾਂ ਨੂੰ ਸੁਧਾਰ ਕਰਾਂ, ਮੈਂ ਯਾਰ ਕਿਉਂ ਇੱਕ ਗਲਤ ਮਾੜਾ ਬੋਲਣਾ ਕਿਸੇ ਨੂੰ। ਪਰ ਇਹਨਾਂ ਲੋਕਾਂ ਨੇ ਟੀਚਾ, ਉਹ ਗੰਜਾ ਜਿਹਾ ਅੰਦਰ ਬਹਿ ਜਾਂਦਾ ਗਨਮੈਨ ਰੱਖ ਕੇ। ਜੇ ਤੁਹਾਡੇ 'ਚ ਇਹਨਾਂ ਤਾਕਤ ਤੇ ਬਲ ਏ ਨਾ, ਤੇ ਫਿਰ ਬਾਹਰ ਆਓ, ਬਗੈਰ ਗਨਮੈਨਾਂ ਤੋਂ ਤੁਰੋ। ਜੇ ਤੁਸੀਂ ਇੰਨੇ ਸਾਊ ਤੇ ਸਾਫ਼ ਸੁਥਰੇ ਆ, ਤੁਹਾਨੂੰ ਪਤਾ ਵੀ ਲੱਗ ਜਾਏਗਾ ਵੀ ਲੋਕ ਕੀ ਕਰਦੇ ਨੇ। ਜੇ ਸਹੀ ਹੋਵੇਗਾ ਤੇ ਕੋਈ ਕਿਸੇ ਨੂੰ ਕੁਛ ਆਂਹਦਾ ਨਹੀਂ, ਤੇ ਜੇ ਗਲਤ ਹੋਵੇਗਾ ਤੇ ਫਿਰ ਲੋਕ ਢਾਹ ਲੈਣਗੇ। ਪਰ ਗਨਮੈਨ ਵੀ ਕਦੇ ਕੁਛ ਨਹੀਂ ਕਰਦੇ। ਸੂਰੀ ਕੋਲ ਹੈਗੇ ਸੀ ਗਨਮੈਨ, 22, 21, 22 ਬੰਦੇ ਸੀ ਪੁਲਿਸ ਵਾਲੇ, 21, 22 ਬੰਦੇ ਸੀ ਪੁਲਿਸ ਵਾਲੇ। ਤੇ ਸੋ ਇਹ ਆ, ਅਸੀਂ ਇਹ ਨਾ ਵੀ ਵੇਖੋ, ਸਾਰੇ ਹਿੰਦੂ, ਮੁਸਲਮਾਨ, ਭਾਈ, ਸਿੱਖ ਸਾਰੇ ਆਰਾਮ ਨਾਲ ਸੁੱਖ ਸ਼ਾਂਤੀ ਨਾਲ ਰਹਿੰਦੇ ਨੇ, ਕੋਈ ਝਗੜਾ ਨਹੀਂ। ਪਰ ਜਿਹੜੇ ਇਹੋ ਜਿਹੇ ਗੰਦੇ ਆ, ਨੰਗੇ ਪੁੰਗੇ, ਨੰਗੀਆਂ ਨੱਚਣ ਵਾਲੀਆਂ ਜਿਹੜੀਆਂ ਨੇ ਆ, ਬੀਜੇਪੀ ਏਡੀ ਗੰਦੀ ਪਾਰਟੀ, ਏਡੀ ਗੰਦੀ ਪਾਰਟੀ ਨਾ, ਇਹਨਾਂ ਦੀ ਏਡੀ ਗੰਦੀ ਤੇ ਮਾੜੀ ਸੋਚ ਏ, ਇਹਨਾਂ ਨੂੰ ਟਿਕਟ ਨਿਕਲਣੀ ਚਾਹੀਦੀ, ਟਿਕਟ ਨਿਕਲਣੀ ਚਾਹੀਦੀ, ਭਾਵੇਂ ਕਲਾਕਾਰ ਹੋਵੇ, ਭਾਵੇਂ ਕੋਈ ਹੋਵੇ। ਜੋ ਆ ਜਿਹੜੀ ਆ ਸਿਆਸਤ ਦੇ ਵਿੱਚ ਆ ਜਿੰਨੇ ਸੀ ਐਕਟਰ ਉਕਟਰ ਸਾਰੇ ਵਾੜ ਦਿੱਤੇ ਵੀ ਲੋਕ ਝੁੱਡੂ ਲੋਕ ਨੇ। ਸਾਡੇ ਪੰਜਾਬ ਵਾਲਿਆਂ ਨੂੰ, ਲੋਕਾਂ ਨੂੰ ਇਹ ਬੇਵਕੂਫ ਗਿਣਦੀ ਬੀਜੇਪੀ, ਲੋਕ ਇਹ ਇਹਨਾਂ ਨਾਲ ਫੋਟੋਆਂ ਖਿਚਾਉਣ ਨੂੰ ਇਹਨੂੰ ਵੋਟਾਂ ਪਾ ਦੇਣਗੇ ਤੇ ਸਾਡੀ ਸੀਟ ਨਿਕਲ ਜੇਗੀ ਤੇ ਸੈਂਟਰ 'ਚ ਸਰਕਾਰ ਬਣ ਜੇਗੀ। ਲੋਕਾਂ ਦੇ ਕੰਮ ਹੋਣ ਭਾਵੇਂ ਨਾ ਹੋਣ, ਕਿਸੇ ਦਾ ਪੰਜਾਬ 'ਚ ਆਵਾਜ਼ ਉੱਠੇ, ਉੱਥੇ ਜਾ ਕੇ ਦਿੱਲੀ ਆਵਾਜ਼ ਉੱਠੇ ਭਾਵੇਂ ਨਾ ਉੱਠੇ। ਸਿੱਧਾ ਸਟੇਜ ਤੇ ਆਂਹਦੀ ਵੀ ਪਹਾੜੀਓਂ ਕੇ ਮੂੰਹ ਮੇਂ ਥੱਪੜ। ਦੱਸੋ, ਇੱਕ ਬੰਦਾ ਤੂੰ ਵੋਟਾਂ 'ਚ ਖੜੋਤੀ ਏ, ਇਲੈਕਸ਼ਨ 'ਚ ਖੜੀ ਏ ਤੇ ਸਟੇਜ ਤੇ ਖੜ੍ਹ ਕੇ ਮੂੰਹ ਮੇ ਥੱਪੜ। ਤੇ ਹੁਣ ਥੱਪੜ ਠੁੱਕਾ ਤੇ ਫਿਰ ਝੱਲ ਝੱਲ। ਹੁਣ ਅਜੇ ਆਉਣ ਵਾਲਾ ਸਮਾਂ ਵੇਖੋ, ਗੁਰੂ ਮਹਾਰਾਜ ਕਰੇ। ਲੋਕ ਤਾਂ ਆਂਹਦੇ ਕਾਂਗਰਸ ਦੀ ਉੱਤੇ ਕਾਂਗਰਸ ਦੀ ਸਰਕਾਰ ਬਣ ਜੇ, ਬਣ ਗਏ ਤੇ ਠੀਕ ਏ, ਪਰ ਬਾਕੀ ਚਲੋ ਠੀਕ ਹੈ, ਜੇ ਮੋਦੀ ਦੀ ਵੀ ਬਣਦੀ ਤਾਂ ਕੋਈ ਏਡੀ ਖਾਸ ਗੱਲ ਕੋਨੀ ਗੀ ਵੀ ਮੋਦੀ ਦਾ ਬਲ ਵੀ ਜਿਹੜਾ ਅੱਗੇ ਇਕੱਲਾ ਹੀ ਜੋ ਮਰਜ਼ੀ ਕਰਕੇ ਸਰਕਾਰ ਬਣਾ ਕੇ ਕਰ ਲੈਂਦਾ ਸੀ, ਹੁਣ ਉਹ ਗੱਲ ਗਈ ਵੀ ਇਕੱਲਾ ਬਿੱਲ ਪਾਸ ਕਰਕੇ ਬਹਿ ਜਾਏਗਾ। ਹੁਣ ਮਗਰ ਡੰਡੇ ਵਾਲੇ ਵੀ ਖੜੋਤੇ ਨੇ, ਹੁਣ ਡੰਡੇ ਵਾਲੇ ਵੀ ਉਦੋਂ ਤਗੜੇ ਹੋ ਗਏ ਨੇ ਵੀ ਕੋਈ ਡਿੱਕਾ ਨਹੀਂ ਗਾ। ਪਰ ਬਾਕੀ ਅਜੇ ਕੋਈ ਇਸ ਕੁੜੀ ਤੇ ਮੈਂ ਸੁਣਦਾ ਪਿਆ ਸੀ ਵੀ ਕੋਈ ਕਾਰਵਾਈ ਨਹੀਂ ਹੋਈ, ਹੁਣ ਇਹਨੂੰ ਨੌਕਰੀ ਤੋਂ ਕਰ ਦਿੱਤਾ ਨੇ ਪਾਸੇ, ਤੇ ਬਾਕੀ ਕੋਈ ਚੱਕਰ ਨਹੀਂ। ਜੇ ਨੌਕਰੀ ਤੋਂ ਪਾਸੇ ਕਰ ਦਿੱਤਾ ਤੇ ਬਰਨਾਲੇ ਵਾਲੀ ਸੀਟ ਤੋਂ ਆ ਮੈਂ ਸੁਣਦਾ ਪਿਆ ਇੱਕ ਵੀਰ ਦੀ ਵੀਡੀਓ, ਉਹਨੇ ਆਫਰ ਦੇ ਦਿੱਤੀ, ਉਹਨੇ ਕਿਹਾ ਵੀ ਕੋਈ ਚੱਕਰ ਨਹੀਂ, ਸੀਟ ਖਾਲੀ ਹੋ ਗਈ ਤੇ ਆ ਭੈਣ ਬਰਨਾਲੇ ਵਾਲੀ ਸੀਟ ਤੋਂ। ਤੇ ਉਹ ਗੱਲ ਬਣਨੀ ਏ ਭਾਈ ਅੰਮ੍ਰਿਤਪਾਲ ਵਾਲੀ। ਯਾਰ ਵੇਖੋ, ਲੋਕਾਂ ਦਾ ਖੂਨ ਜਾਗਿਆ ਨਾ, ਲੀਡਰਾਂ ਨੂੰ ਸ਼ਰਮ ਨਹੀਂ ਆਉਂਦੀ ਮਾਸਾ ਜਿੰਨੀ ਵੀ ਲੋਕ ਦੁਖੀ ਹੋ ਗਏ ਨੇ ਤੁਹਾਡੇ ਤੋਂ, ਦੁਖੀ ਹੋ ਕੇ ਲੋਕ ਵੋਟਾਂ ਪਾਉਣ ਲੱਗੇ ਨੇ। ਪਹਿਲੋਂ ਤੁਹਾਡਾ ਹੀ ਕਾਨ ਲੋਕ ਲਾਹੁੰਦੇ ਰਹੇ, ਅਕਾਲੀਆਂ ਦੀ, ਕਾਂਗਰਸੀਆਂ ਦੀ, ਬੀਜੇਪੀ ਦੀ, ਹਾਥੀ ਵਾਲਿਆਂ ਦੀ। ਤੁਸੀਂ ਲੋਕਾਂ ਨੂੰ ਦੁਖੀ ਕੀਤਾ, ਲੋਕਾਂ ਨੂੰ ਫਹਿ ਚਾੜ੍ਹਿਆ। ਲੋਕ ਮਾਰੀ ਦੇ ਹੁਣ ਸਿੱਧੇ ਯਾਦ ਜਤਾ ਜਤਾ ਕੇ ਫੈਸਲੇ ਲੈਣ ਲੱਗ ਪਏ ਨੇ। ਲੋਕ ਕਰਨ ਕੀ, ਜਾਣ ਕਿਹੜੇ ਪਾਸੇ?
ਹੁਣ ਇਹ ਮੋਦੀ ਨੂੰ ਪੁੱਛਣ ਵਾਲਾ ਹੋਵੇ ਵੀ ਉਹ ਕਿਸਾਨ ਪਹਿਲਾਂ ਤਾਂ ਦਿੱਲੀ ਮਾਰੇ, ਹੁਣ ਉੱਥੇ ਬਾਰਡਰ ਤੇ ਇਹਨੂੰ ਇਹ ਨਹੀਂ ਦੱਸਿਆ, ਮੂੰਹ ਚੁੱਕਿਆ ਤੇ ਪੰਜਾਬ ਚ ਆਉਣ ਵਾਲਿਆਂ ਦੇ ਪੱਗ ਬੰਨ੍ਹ ਲਈ। ਤਾਂ ਇਹ ਜਿਹੜੀ ਕੰਗਣਾ ਜੀ ਆਂਦੀ ਪਈ ਸੀ ਵੀ ਪੰਜਾਬ ਮੇ ਉਗਰਵਾਦ ਵੱਧਦਾ ਪਿਆ, ਤੇ ਇਹਨੂੰ ਪੁੱਛਣ ਵਾਲਾ ਹੋਵੇ ਕੰਗਣਾ ਨੂੰ ਵੀ ਤੂੰ ਇਹ ਦੱਸ ਵੀ ਜਿਹੜਾ ਤੇਰਾ ਬਾਪੂ ਇੱਧਰ ਆ ਕੇ ਵੋਟਾਂ ਮੰਗਦਾ ਸੀ ਪੱਗ ਬੰਨ੍ਹ ਕੇ, ਇਹ ਫਿਰ ਅੱਤਵਾਦੀਆਂ ਤੋਂ ਵੋਟਾਂ ਮੰਗਣ ਆ ਗਿਆ, ਅੱਤਵਾਦੀਆਂ ਤੋਂ ਵੋਟਾਂ ਮੰਗਣ ਆ ਗਿਆ, ਇਹਨੂੰ ਨਾ ਆਉਣ ਦੇ ਮੈਂ ਵੋਟਾਂ ਮੰਗਣ। ਵੋਟਾਂ ਮੰਗ, ਜੇ ਵੋਟਾਂ ਲੈ, ਜੇ ਡੁੱਬਣ ਕੋਈ ਨੁਕਸਾਨ ਹੋ ਗਿਆ ਤੇ ਉੱਥੇ ਸਿੱਖ ਬੜੇ ਬਹਾਦਰ, ਬੜੀ ਸ਼ੇਰ ਕੌਮ, ਤੇ ਜੇ ਹੱਕ ਮੰਗਣ ਤੇ ਫੇਰ ਅੱਤਵਾਦੀ, ਫੇਰ ਅੱਤਵਾਦੀ। ਸਾਡੀਆਂ ਕੋਈ ਧੀਆਂ ਭੈਣਾਂ ਨੂੰ ਕੋਈ ਬੋਲੇ ਤਾਂ ਉਹ ਇਹਨਾਂ ਦੀ ਲੁੱਚੀ ਲੰਡੀ ਨੰਗੀ ਪੁੰਗੀ ਨੱਚਣ ਵਾਲੀ, ਉਹ ਇਹਨਾਂ ਦੀ ਸ਼ੇਰਨੀ। ਜੇ ਕੋਈ ਸਾਡੀਆਂ ਧੀਆਂ ਨੂੰ ਤੇ ਜੇ ਸਾਡੀ ਕਿਸੇ ਧੀ ਭੈਣ ਨੂੰ ਕੋਈ ਚਪੇੜ ਠੋਕੀ ਚੰਗੀ ਰੱਖ ਕੇ, ਜੇ ਸ਼ੁਕਰ ਕਰੋ ਉਹਨੇ ਚਪੇੜ ਮਾਰੀ ਏ, ਅਜੇ ਅਜੇ ਆਂਦੀਆਂ ਨੇ ਉਹਨੇ ਚਪੇੜ ਮਾਰੀ ਏ, ਕਿਤੇ ਉੱਤੇ ਨਹੀਂ ਉਹਨੇ ਘੱਲ ਦਿੱਤਾ, ਉੱਤੇ ਨਹੀਂ ਕਿਤੇ ਘਲਾ ਦਿੱਤਾ ਉਹਨੇ। ਪਰ ਇਹ ਇਤਿਹਾਸ 'ਚ ਛਪ ਗਈ ਏ ਵੀ ਲੋਕਾਂ ਨੂੰ ਹਾਰ ਪੈਂਦੇ ਨੇ ਤੇ ਇਹਨਾਂ ਨੂੰ ਜੁੱਤੀਆਂ ਪਈਆਂ ਨੇ, ਇਹਨਾਂ ਨੂੰ ਛਿੱਤਰ ਪਏ ਨੇ ਜਿੱਤ ਕੇ। ਤੇ ਜੇ ਉਹ ਇਹਨਾਂ ਦੀਆਂ ਕਰਤੂਤਾਂ ਚੰਗੀਆਂ ਕਰਤੂਤਾਂ ਹੋਣ ਨਾ, ਚੰਗੀਆਂ ਕਰਤੂਤਾਂ, ਤੇ ਲੋਕ ਸਵਾਗਤ ਕਰਨ। ਜਿਵੇਂ ਬਾਹਰ ਦੇ ਦੇਸ਼ਾਂ 'ਚ ਹੁੰਦਾ ਨਾ, ਪ੍ਰਧਾਨ ਮੰਤਰੀਆਂ, ਐਮਪੀਆਂ ਦਾ, ਐਮਐਲਏ ਦਾ ਲੋਕ ਕਰਦੇ ਨੇ, ਘਰ ਬੈਠਿਆਂ ਜਿੱਤ ਜਾਂਦੇ ਨੇ ਤੇ ਲੋਕ ਉਹਨਾਂ ਦਾ ਸਵਾਗਤ ਘਰ ਬਹਿ ਕੇ ਕਰੀ ਜਾਂਦੇ ਨੇ। ਕਦੇ ਵੀ ਉਹ ਜਾ ਕੇ ਮਾੜਾ ਨਹੀਂ ਬੋਲਦੇ, ਕਦੇ ਵੀ ਕਿਸੇ ਨੂੰ ਗਲਤ ਨਹੀਂ ਬੋਲਦੇ, ਉਹ ਘਰ ਬੈਠੇ ਉਹਨਾਂ ਨੂੰ ਵੋਟਾਂ ਪੈ ਜਾਂਦੀਆਂ ਨੇ। ਜੇ ਉਹਨਾਂ ਦੇ ਕੰਮ ਚੰਗੇ ਨੇ ਤੇ ਲੋਕ ਤਾਂ ਹੀ ਪੈ ਜਾਂਦੀਆਂ ਨੇ। ਤੇ ਇਹ ਗਲੀ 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 ਫਿਰਦੇ ਭੌਂਕਦੇ, ਗਲੀ ਗਲੀ ਫਿਰਦੇ ਨੇ ਵੋਟਾਂ ਮੰਗਦੇ। ਜੇ ਚੰਗੇ ਕਰਮ ਕੀਤੇ ਹੋਣ, ਜਿਵੇਂ ਹੁਣ ਭਗਵੰਤ ਮਾਨ ਰੋਂਦਾ ਪਿਆ ਸੀ, ਮੈਂ ਕੋਈ ਮਾੜਾ ਨਹੀਂ ਕੀਤਾ ਪੰਜਾਬ ਦਾ, ਮੈਂ ਕੋਈ 1 ਰੁਪਈਆ ਨਹੀਂ ਪੰਜਾਬ ਦਾ ਖਾਧਾ, ਤਾਂ ਮੈਨੂੰ ਵੋਟਾਂ ਲੋਕਾਂ ਨੇ ਕਿਉਂ ਨਹੀਂ ਪਾਈਆਂ? ਜੇ ਪੰਜਾਬ ਦਾ ਚੰਗਾ ਕੀਤਾ ਹੁੰਦਾ ਤੇ ਤੈਨੂੰ ਲੋਕ ਵੋਟਾਂ ਪਾਉਂਦੇ। ਜਾ ਕੇ ਗੋਡੇ ਦਾ ਤੂੰ ਬੀਜੇਪੀ ਅੱਗੇ ਟਿਕ ਗਿਆ, ਤੂੰ ਚੁੱਕ ਚੁੱਕ ਕੇ ਮੁੰਡੇ ਸਾਮ ਦੀ ਜੇਲ੍ਹ 'ਚ ਸੁੱਟੀ ਤੁਰਿਆ ਗਿਆ, ਤੇ ਫਿਰ ਮੁਹਾਲੀ ਬੈਠੇ ਰਹਿਣੇ, ਤੂੰ ਕਿਸੇ ਬੰਦੇ ਦੀ ਗੱਲ ਨਹੀਂ ਸੁਣੀ, ਇਹਨਾਂ ਦੇ ਮਗਰ ਲੱਗ ਕੇ ਤੂੰ ਸੋਚਿਆ ਮੈਨੂੰ 92 ਐਮਐਲਏ ਮਿਲ ਗਿਆ, ਮੈਂ ਪਤਾ ਨਹੀਂ ਸਦਾ ਹੀ ਰੱਬ ਆ। ਉਹ ਦਿਨ ਦੂਰ ਨਹੀਂ ਹੁੰਦਾ। ਮਹਾਰਾਜ ਦੀ ਬਾਣੀ ਦੇ ਵਿੱਚ ਵੀ ਲਿਖਿਆ, ਹੰਕਾਰਿਆ ਸੋ ਮਾਰਿਆ। ਜਦੋਂ ਹੰਕਾਰ ਕਰੋਗੇ ਤੁਸੀਂ ਮਰੋਗੇ। ਮਹਾਰਾਜ ਦੀ ਬਾਣੀ ਇਹ ਗੱਲਾਂ ਦੀ ਵੀ ਲੋਕ ਸਬਕ ਸਿਖਾ ਦਿੰਦੇ ਨੇ, ਲੋਕਾਂ ਨੇ ਸਬਕ ਸਿਖਾਤਾ ਆ। ਹੁਣ ਜਿਹੜੀਆਂ ਫੇਰ ਆ ਜਿੱਥੇ ਸੀਟਾਂ ਖਾਲੀ ਹੋਈਆਂ, ਤੁਹਾਨੂੰ ਫੇਰ ਸਬਕ ਲੋਕ ਸਿਖਾ ਦੇਣਗੇ। ਜੇ ਇਸ ਤਰ੍ਹਾਂ ਦੇ ਕੁਲਵਿੰਦਰ ਕੌਰ ਵਰਗੀਆਂ ਜਿਹੜੀਆਂ ਕੁੜੀਆਂ ਜੇ ਇਸ ਤਰ੍ਹਾਂ ਹੋ ਗਿਆ ਤੇ ਉਹ ਖਿਲਾਰ ਕੇ ਲੋਕ ਜਿਤਾਉਣਗੇ। ਤੁਹਾਡੇ ਤੋਂ ਲੋਕ ਉਂਝ ਹੀ ਦੁਖੀ ਹੋ ਗਏ ਨੇ। ਸੱਚਾਈ ਸਿੱਖਾਂ ਲਈ ਦੋ ਦੋ, ਜੇ ਕੋਈ ਬਲਾਤਕਾਰ ਕਰਨ ਵਾਲਾ ਵੇਖੋ, ਮੈਨੂੰ ਇੱਕ ਨਹੀਂ ਸਮਝ ਲੱਗਦੀ, ਥੱਪੜ ਵੱਜਾ ਕੋਈ ਖਾਸ ਗੱਲ ਨਹੀਂ, ਕੀਤੀ ਦਾ ਫਲ ਪਾਇਆ ਉਹਨੇ। ਥੱਪੜ ਵੱਜੇ ਤੇ ਕੁੜੀ ਦਾ ਪਰਚਾ ਆ ਗਿਆ, ਕੁੜੀ ਨੂੰ ਬਾਹਰ ਕਰਤਾ ਨੌਕਰੀ ਤੋਂ। ਇੱਥੇ ਧੀਆਂ ਭੈਣਾਂ ਦੇ ਬਲਾਤਕਾਰ ਕੀਤੇ ਜਾਂਦੇ ਨੇ, ਧੀਆਂ ਭੈਣਾਂ ਬਲਾਤਕਾਰ ਕਰਕੇ ਅੱਗ ਲਾ ਕੇ ਸੜ ਕੇ ਜਾਂਦੀਆਂ। ਬੀਜੇਪੀ ਨੂੰ ਸ਼ਰਮ ਹੋਣੀ ਚਾਹੀਦੀ, ਉਹਨਾਂ ਅਜੇ ਤੱਕ ਉਹਨਾਂ ਧੀਆਂ ਭੈਣਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਕਿ ਜਿਹੜੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਨਾਲ ਬਲਾਤਕਾਰ ਕੀਤੇ ਗਏ, ਉਹ ਉਹਨਾਂ ਦੀਆਂ ਲਾਸ਼ਾਂ ਨੂੰ ਅੱਗ ਲਾ ਕੇ ਸਾੜਿਆ ਗਿਆ, ਐਡਾ ਬੜਾ ਬੁਰਾ ਹਾਲ ਕੀਤਾ ਗਿਆ, ਉਹਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਜੇ ਇਹੋ ਹੀ ਉਹਨਾਂ ਨੂੰ ਇਹੋ ਹੀ ਇਨਸਾਫ ਮਿਲੇ ਤਾਂ ਅੱਜ ਨੂੰ ਇੰਨਾ ਰੌਲਾ ਪੈਂਦਾ ਹੀ ਨਹੀਂ, ਅੱਜ ਨੂੰ ਕਦੇ ਦਾ ਰੌਲਾ ਨਿਬੜ ਜਾਂਦਾ। ਪਰ ਇਹ ਜਿਹੜੀ ਲੋਕ ਜਿਹੜੀਆਂ ਇਹ ਲੀਡਰ ਨੇ ਨਾ, ਇਹ ਉਹ ਕੰਮ ਨਹੀਂ ਕਰਦੇ। ਆ ਜਿਹੜੀ ਨੰਗੀ ਪੁੰਗੀ ਨੱਚਣ ਵਾਲੀ ਦੇ ਇੱਕ ਮਿੰਟ 'ਚ ਜੀ ਕਾਰਵਾਈ ਹੋ ਗਈ, ਪਰਚਾ ਕੱਟਿਆ ਗਿਆ ਜੀ ਫਲਾਣਾ, ਕੁਛ ਨਹੀਂ, ਕੱਖ ਨਹੀਂ, ਕੱਖ ਨਹੀਂ ਹੋ ਸਕਦਾ। ਧੌਣ ਤੇ ਗੋਡਾ ਦੇ ਦੇਣਗੇ ਇੱਕ ਸਿੱਖ ਨੇ, ਮੋਦੀ ਨੂੰ ਨਹੀਂ ਬਖਸ਼ਣਾ ਅਗਲਿਆਂ ਨੇ। ਸੁਣ ਲਈ ਗੱਲ? ਜੇ ਇੰਨਿਆਂ ਸਾਲਾਂ ਬਾਅਦ ਜਾ ਕੇ ਜਨਰਲ ਡਾਇਰ ਨੂੰ ਉੱਥੋਂ ਬਦਲਾ ਲੈ ਲਿਆ ਸੀ ਨਾ, ਤੇ ਇਹ ਕਿਸੇ ਕੋਈ ਨਹੀਂ, ਇਹਦੇ ਵਿੱਚ ਬੜਾ ਭੈੜਾ ਖੂਨ ਆ। ਧੱਕਾ ਕਿਸੇ ਨਾਲ ਸਿੱਖ ਕਰਦੇ ਨਹੀਂ ਤੇ ਧੱਕਾ ਇਹ ਸਹਿੰਦੇ ਨਹੀਂ, ਤੇ ਕਿਸੇ ਦੇ ਕੋਈ ਜ਼ੁਲਮ ਕਰੇ ਤੇ ਜ਼ੁਲਮ ਵੀ ਨਹੀਂ ਸਹਿੰਦੇ, ਜ਼ੁਲਮ ਨਾਲ ਵੀ ਅੜ ਕੇ ਟੱਕਰ ਦਿੰਦੇ ਨੇ। ਇਹ ਉਹ ਕੌਮ ਹੈ, ਇਹ ਉਹ ਕੌਮ ਹੈ। ਬਾਕੀ ਉਸ ਕੁੜੀ ਦਾ ਤੁਸੀਂ ਰੋਹ ਵੇਹਦੇ ਪਏ ਜੇ ਵੀ ਕਿਵੇਂ ਉਹ ਕੁੜੀ ਕਿੰਨਾ ਜੋਸ਼ ਨਾਲ ਸੀ ਨਾ, ਸ਼ੁਕਰ ਕਰ ਜੋ ਉਹਨੇ ਚਾਟ ਮਾਰ ਕੇ ਸਾਰ ਦਿੱਤਾ, ਹੋਰ ਨਹੀਂ ਕੋਈ ਨੇ ਵਰਤਾਰਾ ਕਰ ਦਿੱਤਾ। ਨਹੀਂ ਤਾਂ ਸੂਰੀ ਵਾਂਗੂ ਕੋਈ ਪਤਾ ਨਹੀਂ ਹਰਖ ਦੀ ਮਾਰੀ ਦੁਨੀਆ ਨਰਕ 'ਚ ਲੱਗੀ ਜਾਂਦੀ ਹੈ। ਅਗਲਾ ਦਾ ਬਾਅਦ ਦੇ ਵਿੱਚ ਵੇਖੀ ਜੇ ਕਿ ਜੋ ਵੇਖੀ, ਇੱਕ ਵਾਰਾਂ ਦਾ ਇਹਨੂੰ ਸਬਕ ਸਿਖਾ ਦਈਏ। ਤੇ ਸੋ ਇਹ ਆ ਵੀ ਜੇ ਇਹੋ ਹੀ ਕਾਰਵਾਈਆਂ ਲੋਕਾਂ ਦੇ ਹੋਣ, ਦਿੱਲੀ ਦੇ ਵਿੱਚ ਕਿੰਨੇ ਦੰਗੇ ਹੋਏ ਨੇ, ਕਿੰਨੇ ਬਲਾਤਕਾਰ ਹੋ ਗਏ ਕੁੜੀਆਂ ਦੇ, ਯੂਪੀ 'ਚ, ਬਿਹਾਰ ਦੇ ਵਿੱਚ ਇੱਕ ਨਿੱਕਾ ਜਿਹਾ ਵਿਚਾਰਾ, ਨਿੱਕੀ ਜਿਹੀ ਬੜਾ ਕੁੜੀ ਸੀ 4 ਸਾਲ ਦੀ, 4 ਕੇ 5 ਸਾਲ ਦੀ, ਤੇ ਇਹਨਾਂ ਦੇ ਬੂਹੇ ਦੇ ਅੱਗੇ, BJP ਲੀਡਰਾਂ ਦੇ ਬੂਹੇ ਅੱਗੇ ਭੂਰਾ ਪਾ ਕੇ ਚੁੱਕ ਕੇ ਵਿਚਾਰਾ ਲਈ ਫਿਰਦਾ ਸੀ, ਤੇ ਸ਼ਰਮ ਨਹੀਂ ਆਈ ਇਹਨਾਂ ਨੂੰ ਵੀ ਉਹਦੇ ਤੇ ਕਾਰਵਾਈ ਕਰਾਈਏ। ਉਹ ਵਿਚਾਰਾ ਸਣੇ ਕੁੜੀ ਲੈ ਕੇ ਤੇ ਸਾਰੇ ਉਹ ਗੱਡੀ ਦੇ ਥੱਲੇ, ਬੱਸ ਦੇ ਥੱਲੇ ਲੱਗਾ ਸੀ ਆਉਣ, ਤੇ ਉਹ ਲੋਕਾਂ ਨੇ ਉਹਨੂੰ ਖਿੱਚ ਕੇ, ਲੋਕਾਂ ਨੇ ਉਹਨੂੰ, ਪੁਲਿਸ ਨੇ ਖਿੱਚ ਕੇ ਤੇ ਉਹਨੂੰ ਰੋਕਿਆ, ਉਹਨੂੰ ਬਚਾਇਆ। ਤੇ ਜੇ ਉਹਦੀ ਕਾਰਵਾਈ ਕੀਤੀ ਹੁੰਦੀ ਉਹੋ ਜਿਹੇ ਬੰਦਿਆਂ ਦੀ, ਤੇ ਆਪੇ ਉਹਦੇ ਮਨ ਨੂੰ ਸ਼ਾਂਤੀ ਹੁੰਦੀ। ਆਹ ਹਾਲਾਤ ਨੇ। ਤੇ ਬਾਕੀ ਜਿਹੜੇ ਸਾਡੇ ਲੋਕਾਂ ਨੂੰ ਚਾਅ ਹੈ ਨਾ, ਅਸੀਂ ਤਾਂ ਕਿਸਾਨਾਂ ਨੂੰ ਆਹਨੇ ਆ ਵੀ ਤੁਸੀਂ MSP ਤੇ ਰੱਖੋ, ਬਿਜਲੀ ਦੇ ਜਿਹੜੇ ਚਿੱਪ ਦੇ ਮੀਟਰ ਲੱਗਦੇ ਲੱਗਣ ਦਿਓ ਤੁਸੀਂ ਇੱਕ ਵਾਰ। ਆਪਾਂ ਨੂੰ ਕਿਸਾਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਿਕਲ ਲੈਣ ਦਿਓ ਧੂੰਆਂ ਇਹਨਾਂ ਦਾ ਇੱਕ ਵਾਰ, ਜਿਹੜੇ ਆਕੜੇ ਫਿਰਦੇ ਨਾ, ਨਿਕਲ ਲੈਣ ਦਿਓ ਧੂੰਆਂ ਇਹਨਾਂ ਦਾ। ਜੇ 6 ਮਹੀਨੇ 'ਚ ਹੱਥ ਖੜੇ ਨਾ ਕਰਕੇ ਤੇ ਕਹਿ ਦਿਆ ਜੀ। ਇਹ ਲੋਕ ਨਹੀਂ ਸੁਧਰਦੇ, ਇਹ ਲੋਕ ਨੇ ਡੰਡੇ ਦੇ ਯਾਰ, ਇਹ ਲੋਕ ਨੇ ਛਿੱਤਰਾਂ ਦੇ ਯਾਰ। ਜਿੱਧਰੋਂ ਕਟੀਂਦੇ ਰਹਿਣ ਉਧਰ ਉਹਦੇ ਗਲ ਲੱਗਣਗੇ, ਜਿਹੜਾ ਭਲਾ ਚਾਹੇਗਾ ਉਹਦੇ ਨਹੀਂ ਗਲ ਲੱਗਣਗੇ, ਉਹਨੂੰ ਇਹ ਬੁਰਾ ਗਿਣਨਗੇ। ਜਿਹੜੇ ਅਸਲੀ ਬੰਦੇ ਨੇ ਉਹ ਬਿਲਕੁਲ ਹੱਕ ਤੇ ਸੱਚ ਦੀ ਗੱਲ ਕਰਨਗੇ। ਬਾਕੀ ਸਾਰਿਆਂ ਨੂੰ ਇਹੋ ਹੀ ਏ, ਇਹਦੇ ਨਾਲ ਖੜੋ, ਕੁੜੀ ਦੇ ਖੜਨ ਦਾ ਫਾਇਦਾ। ਅਜੇ ਕੋਈ ਕਾਰਵਾਈ ਦੱਸਦੇ ਪਏ ਸੀ ਨਹੀਂ ਹੋਈ, ਕਿਉਂ ਕਾਰਵਾਈ ਤਾਂ ਹੋਣੀ ਹੀ ਹੋਣੀ ਉਹਦੇ ਤੇ, ਇਹ ਗੱਲ ਨਹੀਂ ਹੈਗੀ। ਬਾਕੀ ਐਡੀ ਕੋਈ ਗੱਲ ਨਹੀਂ, ਬਰਨਾਲੇ ਆਫਰ ਦੇ ਦਿੱਤਾ ਬਈ ਬਰਨਾਲੇ ਨੂੰ ਉਹਨਾਂ ਕਹਿ ਤਾ ਉਹਨੇ ਵੀ ਤਿਆਰ ਹੋ ਜਾਓ ਤੇ ਇਹਨੂੰ ਕੁਲਵਿੰਦਰ ਕੌਰ ਨੂੰ ਖਿਲਾਰ ਕੇ ਤੇ ਜਿਤਾਓ, ਜੇ ਕੋਈ ਪਤਾ ਨਹੀਂ ਇਲੈਕਸ਼ਨ 'ਚ ਹੀ ਨਹੀਂ ਉੱਧਰੋਂ ਕਿਤੇ ਖਿਲਾਰ ਦਿੰਦਾ। ਇਸ ਕਰਕੇ ਭਰਾਓ, ਇਸੇ ਤਰ੍ਹਾਂ ਇਹਨਾਂ ਨੂੰ ਲੀਡਰਾਂ ਨੂੰ ਮੂੰਹ ਤੋੜਵਾਂ ਜਵਾਬ ਦਿਓਗੇ ਤੇ ਇਹ ਜਾ ਕੇ ਟਿਕਣਗੇ ਨਹੀਂ, ਤੇ ਐਵੇਂ ਨਹੀਂ ਟਿਕਦੇ, ਕਿਉਂਕਿ ਨਵੇਂ ਤੋਂ ਨਵਾਂ ਬਿੱਟੂ ਵੇਖੋ ਲੁਧਿਆਣੇ 'ਚ ਵੱਖਰਾ ਹੀ ਬੋਲੀ ਜਾਂਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ, ਹੱਥ ਨਹੀਂ ਪੱਲੇ ਨਹੀਂ, ਯਾਰ ਵਿਸਾਖੀ ਚੱਲੇ ਨਹੀਂ। ਕੁੱਤਾ ਵੀ ਪੂਛਲ ਮਾਰ ਕੇ ਬਹਿੰਦਾ, ਉਹ ਵੀ ਕਹਿੰਦਾ ਵੀ ਮੈਂ ਇੱਥੇ ਬਹਿਣ ਲੱਗਾ ਤੇ ਜਗ੍ਹਾ ਸਾਫ਼ ਕਰਾਂ। ਤੇ ਇਹ ਲੋਕ ਉਹ ਵੀ ਨਹੀਂ, ਉਸ ਪਾਰਟੀ 'ਚ ਤੁਰਿਆ ਜਾਂਦਾ ਤੇ ਉਸੇ ਪਾਰਟੀ ਨੂੰ ਗਾਲਾਂ ਕੱਢੀ ਜਾਂਦਾ। ਇਹ ਬੀਜੇਪੀ ਵਾਲੇ ਤਾਂ ਸਾਲੇ ਅੰਨੇ ਹੋਏ ਫਿਰਦੇ ਨੇ, ਜਿਹੜਾ ਮਰਜ਼ੀ ਨਕਲੀ ਪੱਗ ਬੰਨ੍ਹ ਕੇ ਚਲਾ ਜੇ ਤੇ ਉਹਨੂੰ ਜੱਫੀ ਪਾ ਲੈਂਦੇ ਨੇ। ਤੇ ਇਹਨਾਂ ਲੋਕਾਂ ਤੋਂ ਕੀ ਭਾਲਦਾ ਅਗਲਾ? ਜਿਹੜੀ ਥਾਲੀ ਦੇ ਵਿੱਚ ਖਾਣਾ ਉਸੇ ਥਾਲੀ ਦੇ ਵਿੱਚ ਇਹ ਲੋਕ ਛੇਕ ਕਰਦੇ ਨੇ, ਤੇ ਕੀ ਇਹਨਾਂ ਤੋਂ ਤੁਸੀਂ ਕੀ ਭਾਲਦੇ ਆ ਵੀ ਤੁਹਾਡਾ ਭਲਾ ਕਰਨਗੇ? ਇਹ ਕਦੇ ਭਲਾ ਨਹੀਂ ਕਰ ਸਕਦੇ। ਨਾ ਇਹ ਭਲਾ ਕਰਨ ਵਾਲੀਆਂ ਜਾਤਾਂ ਨੇ, ਨਾ ਇਹਨਾਂ ਚੋਂ ਖੂਨ ਇਹ ਭਲਾ ਕਰਨ ਵਾਲਾ। ਲੈ ਜਾ ਇਹਦੇ ਦਾਦੇ ਦਾ ਹੁਣ ਉੱਥੇ ਬੁੱਤ ਲੱਗਾ, ਇਹਨੂੰ ਉੱਥੇ ਬੁੱਤ ਲਾ ਕੇ ਤਾਂ ਵਿਖਾਵੇ ਜੇ ਬੋਲਣ ਜੋਗਾ ਵੀ ਰਹਿ ਗਿਆ ਤਾਂ ਕੁਸਕਣ ਹੀ ਨਹੀਂ ਦੇਣਾ ਲੋਕਾਂ ਨੇ। ਉਹ ਜਿਹੜਾ ਦੂਜਾ ਆਂਦਾ ਸੀ ਮੈਂ 4 ਨੂੰ ਮੈਨੂੰ ਪੁੱਛ ਲਿਆ ਜੇ ਮੈਂ ਕਰਾਂਗਾ, ਜਿਹਨੂੰ ਲੋਕਾਂ ਨੇ ਸਟੇਜਾਂ ਤੇ ਚੜ੍ਹ ਕੇ ਤੇ ਨਚਾ ਕੇ ਤੇ ਕਰੋੜਪਤੀ ਬਣਾਇਆ, ਅੱਜ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਬਣਾਇਆ, ਤੇ ਉਹ ਹੀ ਆਂਹਦਾ ਮੈਂ 4 ਤਰੀਕ ਨੂੰ ਮੈਂ ਇਹਨੂੰ ਪੁੱਛ ਲਾਂਗਾ, ਲਾਤਾ ਲੋਕਾਂ ਨੇ ਖੁੱਡੇ ਲਾਈਨ, ਵੋਟ ਕੁਛ ਵੀ ਨਹੀਂ ਪਈ। ਇਹ ਕੌਮ ਜਿਹੜੇ ਲੋਕ ਨੇ, ਜਦੋਂ ਲੋਕ ਟੇਢੇ ਹੋ ਜਾਂਦੇ ਨਾ ਉਦੋਂ ਬੜਾ ਕੁਛ ਕਰ ਦਿੰਦੇ ਨੇ। ਤੇ ਬਾਕੀ ਜਿਹੜੇ ਦੇਸਾਂ ਪ੍ਰਦੇਸਾਂ ਦੇ ਵਿੱਚ ਲੋਕ ਭਰਾ ਗਏ ਨੇ ਨਾ, ਉਹਨਾਂ ਦਾ ਪੰਜਾਬ ਤੇ ਬੜਾ ਹੱਥ ਸਲੂਟ ਆ ਯਾਰ ਉਹਨਾਂ ਨੂੰ ਜਿਹੜੇ ਬਾਹਰ ਬੈਠੇ ਨੇ। 5-5 ਲੱਖ ਰੁਪਈਆ ਇੱਕ ਸਿੰਘ ਨੇ 5 ਲੱਖ ਰੁਪਈਆ ਧੀ ਨੂੰ ਦੇਣਾ ਉਹਨੇ ਕੀਤਾ। ਇਹ ਬਹੁਤ ਬਹੁਤ ਕੁਰਬਾਨੀਆਂ ਲੋਕਾਂ ਦੀਆਂ। ਬਾਹਰ ਦੇ ਜਿਹੜੇ ਲੋਕ ਬੈਠੇ ਨਾ, ਅੰਗਰੇਜ਼ੀ 'ਚ ਕੀ ਲਿਖਿਆ ਹੈ ਭਰਾਵਾ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਮੈਂ ਤੇ ਉਹ ਇਨਾਮ ਦੇਣ ਵਾਲਿਆਂ ਦਾ ਵੀ ਸਲੂਟ ਆ ਯਾਰ, ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਪਿਆਰ ਕਰਦੇ, ਇਹ ਚੀਜ਼ਾਂ ਨੂੰ ਅੱਗੇ ਵਧਾਉਂਦੇ ਨੇ, ਹੌਸਲਾ ਵਧਾਉਂਦੇ ਨੇ। ਇਹੋ ਚੀਜ਼ਾਂ ਸਭ ਤੋਂ ਜਾਣੀਆਂ ਚਾਹੀਦੀਆਂ, ਕਿਉਂਕਿ ਨਹੀਂ ਤੇ ਅੱਜ ਉਹਦੀ ਨੌਕਰੀ ਗਈ। ਨੌਕਰੀਆਂ ਲੈਣੀਆਂ ਬੜੀਆਂ ਔਖੀਆਂ ਨੇ, ਨੌਕਰੀ ਲੈਣੀ ਬਹੁਤ ਔਖੀ ਹੈ, ਠੀਕ ਹੈ ਨੀ? ਉਹਦੀ ਨੌਕਰੀ ਵੀ ਜਾ ਸਕਦੀ ਹੈ, ਪਰ ਉਹਨੇ ਫਿਰ ਵੀ ਨੌਕਰੀ ਨੌਕਰੀ ਦੀ ਪਰਵਾਹ ਨਹੀਂ ਕੀਤੀ। 21 ਦੀ 31 ਪਾਈ ਉਹ ਕੁੜੀ ਨੇ। ਤੇ ਵੱਧ ਤੋਂ ਵੱਧ ਇਹਦਾ ਸਪੋਰਟ ਕਰੋ ਇਹ ਕੁੜੀ ਦੀ ਡਟ ਕੇ, ਕਿਉਂਕਿ ਸਰਕਾਰ ਨੂੰ, ਮੋਦੀ ਨੂੰ ਵੀ ਪਤਾ ਲੱਗ ਜਾਏਗਾ, ਸਰਕਾਰ ਨੂੰ ਵੀ ਪਤਾ ਲੱਗ ਜਾਏਗਾ ਵੀ ਜੇ ਕੁਛ ਕੀਤਾ ਤੇ ਇਹ ਇੱਥੇ ਪੰਗਾ ਪਾ ਕੇ ਬਹਿ ਜਾਣਗੇ ਆ ਕੇ ਕਿਸਾਨ, ਠੀਕ ਹੈ। ਤੇ ਗੱਲ ਉਹਨੇ ਕੀਤੀ ਕਿਸਾਨਾਂ ਵਾਸਤੇ ਸੀ, ਉਹਨੇ ਬੀਬੀਆਂ ਵਾਸਤੇ ਗੱਲ ਕੀਤੀ, ਜਿਹੜੀਆਂ ਬੀਬੀਆਂ ਭੈਣਾਂ ਨੂੰ ਇੱਕ ਟਕੇ ਟਕੇ ਦੇ 2-200 ਦੇ ਵਿਕਣ ਵਾਲੀਆਂ ਦੱਸਦੀ ਸੀ। ਤੇ ਜਿਹੜੀ ਨੰਗੀ ਪੁੰਗੀ ਸਟੇਜਾਂ ਤੇ ਨੱਚਣ ਵਾਲੀ, ਉਹ ਇਹ ਗੱਲ ਕਹੇ, ਉਹ ਇਹ ਗੱਲ ਕਵੇ ਆਪਦੇ ਸਾਊ ਖਾਨਦਾਨ ਦੀ, ਤੇ ਉਹ ਫਿਰ ਖੂਨ ਵਾਲਾ ਵੇਰ ਕੇ ਖਾ ਜਾਂਦਾ। ਮੈਂ ਵਾਅਦੇ ਨਾਲ ਗੱਲ ਆਣਾ ਪਿਆ, ਜਦੋਂ ਬੰਦਾ ਸਾਹਮਣੇ ਆ ਜਾਂਦਾ, ਜਦੋਂ ਗਲਤ ਬੋਲਦਾ ਨਾ, ਉਹ ਟਕਲਾ ਜਿਹਾ ਜਿਹੜਾ ਲੁਧਿਆਣੇ ਵਾਲਾ, ਜੇ ਕਿਤੇ ਸਾਹਮਣੇ ਆ ਜੇ ਤਾਂ ਸਹੀ ਗੱਲ ਨਹੀਂ ਰੁਕਿਆ ਜਾਣਾ। ਤੇ ਜੇ ਕਿਤੇ ਉਹ ਜਿਹੜਾ ਲੁਧਿਆਣੇ ਵਾਲਾ ਜਿਵੇਂ ਬੋਲਦਾ ਪਿਆ, ਉਹ ਪੱਗ ਬੱਧੀ ਝੂਠ ਜਿਹਾ ਮੰਡ, ਇਹੋ ਜਿਹੇ ਬੰਦੇ ਸਾਹਮਣੇ ਕਿਸੇ ਬੰਦੇ ਦੇ ਵੀ ਆ ਜਾਣ, ਅਣਖੀ ਦੇ, ਜਾਗਦੀ ਜ਼ਮੀਰ ਵਾਲੇ ਦੇ, ਉਹ ਕਦੇ ਵੀ ਨਹੀਂ ਬਖਸ਼ੇਗਾ।
ਗਲਤ ਬੋਲਣ ਵਾਲੇ ਨੂੰ ਕਦੇ ਵੀ ਅਗਲਾ ਨਹੀਂ ਬਖਸ਼ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ੀ ਨਹੀਂ ਮੈਨੂੰ ਆਉਂਦੀ ਮੇਰੇ ਵੀਰ, ਪੰਜਾਬੀ ਮੈਂ ਤਾਂ ਮਾੜੀ ਮੋੜ ਕਰ ਲੈਣਾ ਤੇ ਅੰਗਰੇਜ਼ੀ ਨਹੀਂ ਆਉਂਦੀ। ਬਾਕੀ ਕੋਟ ਕੋਟ ਧੰਨਵਾਦ ਤੁਹਾਡਾ। ਬਾਕੀ ਭੈਣ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ ਤੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਾਹਰ ਬੈਠੇ ਸੱਜਣ ਵੱਸਦੇ, ਉਹ ਪੂਰਾ ਡਟ ਕੇ ਸਟੈਂਡ ਲੈ ਗਏ ਨੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੰਜਾਬ ਵਾਸਤੇ ਸਲੂਟ ਲੈਂਦੇ ਆ ਯਾਰ, ਸਟੈਂਡ ਬਹੁਤ ਜ਼ਿਆਦਾ ਲੈਂਦੇ ਆ। ਵੇਖੋ, ਉੱਥੇ ਜਾ ਕੇ ਦਿਹਾੜੀਆਂ ਲਾਉਂਦੇ ਨੇ, ਦਿਨ ਪਰ ਰਾਤ ਮਿਹਨਤ ਕੰਮ ਕਰਦੇ ਨੇ, ਇੰਨਾ ਕੰਮ ਕਰਦੇ ਨੇ ਉਹ, ਤੇ ਫੇਰ ਵੀ ਉਹ ਯਾਰ ਇੰਨੀ ਵੱਡੀ ਜਿਹੜੀ ਕੋਈ ਕਿਸੇ ਨੂੰ ਦੁੱਕੀ ਨਹੀਂ ਦਿੰਦਾ। ਇੱਥੇ ਲੱਖਾਂ ਦੇ ਲੱਖਾਂ ਰੁਪਈਆ ਨਾਮ ਉਹਦੀ ਭੈਣ ਆਂਹਦੀ ਪਈ ਸੀ, इसका ਰਿਮਾਂਡ ਲੈਣਾ ਚਾਹੀਏ, ਇਸਕੋ ਬਾਹਰ ਮੇ ਪੈਸਾ। ਯਾਰ, ਕਿਸੇ ਦੀ ਚੀਜ਼ ਅਗਲੇ ਦੀ ਚੀਜ਼ ਹੈ, ਜਿਹੜਾ ਮਰਜ਼ੀ ਦੇ ਸਕਦਾ ਅਗਲਾ, ਰਿਮਾਂਡ ਕਾਹਦਾ ਲੈਣਾ ਚਾਹੀਏ? ਉਹ ਦੂਜੀ ਉਹਦੀ ਭੈਣ ਜਿਹੜੀ ਆਂਦੀ ਪਈ ਸੀ, ਇਸਕਾ ਰਿਮਾਂਡ ਲੈਣਾ ਚਾਹੀਏ, ਇਹ ਖਾਲਿਸਤਾਨੀ ਹੈ, ਇਸਮੇਂ ਪੈਸਾ ਬਾਹਰੋਂ ਆ ਰਹਾ ਹੈ। ਉਹ ਤਾਂ ਪੈਸਾ ਲੋਕ ਦਿੰਦੇ ਪਏ ਨੇ, ਉਹ ਤਾਂ ਲੋਕ ਪੈਸਾ ਦਿੰਦੇ ਪਏ ਨੇ, ਆਪਦੀ ਮਰਜ਼ੀ ਨਾਲ ਦਿੰਦੇ ਪਏ ਨੇ, ਕਿਉਂਕਿ ਜਿਹਨੇ 21 ਦੀ 31 ਪਾਈ ਹੈ, ਸ਼ੇਰਨੀਆਂ ਇਹੋ ਜਿਹੀਆਂ ਇੱਦਾਂ ਹੀ ਜੰਮਦੀਆਂ ਨੇ, ਐਵੇਂ ਹੀ ਗੱਲ ਸੂਰਮੇ ਜੰਮਣਗੇ। ਜਦੋਂ ਹੌਸਲਾ ਵਧਾਈ ਲੋਕ ਕਰਨਗੇ ਨਾ, ਤਾਂ ਇਸੇ ਤਰ੍ਹਾਂ ਹੀ ਇਹ ਜਿਹੜੇ ਗਲਤ ਬੋਲਣ ਵਾਲੇ ਨੇ, ਉਹਨਾਂ ਨੂੰ ਇਸੇ ਤਰ੍ਹਾਂ ਹੀ ਲੋਕ ਠੱਲ ਪਾਉਣਗੇ। ਨਾ ਪਾਈ ਤੇ ਕਹਿ ਦਿਆ ਜੀ। ਇਸ ਤਰ੍ਹਾਂ ਦੋ ਤਿੰਨ ਭੜਕਾਏ ਗਏ ਨਾ, ਐ ਟਿਕ ਜਾਣਗੇ, ਮੂਤਰ ਦੀ ਝੱਗ ਵਾਂਗੂ ਬਹਿ ਜਾਣਗੇ। ਬਾਕੀ ਉਹ ਦਿਨ ਦੂਰ ਨਹੀਂ, 27 ਵਾਲਾ ਵੇਲਾ ਆ ਗਿਆ। ਦੋ ਜਿੱਤੇ ਨੇ, ਤੀਜਾ ਵੀ ਜਿੱਤ ਜਾਂਦਾ ਤੇ ਚਲੋ ਚੰਗੀ ਗੱਲ ਸੀ, ਨਹੀਂ ਗੱਲ ਬਣੀ ਤੇ ਜੇ ਆ ਹੁਣ ਕਿਤੇ ਇੱਥੋਂ ਆ ਕੁੜੀ ਦਾ ਤਾਂ ਕਰ ਦਿੱਤੋ ਨੇ, ਤਾਂ ਜਿੱਤ ਇਹਨੇ ਵੀ ਜਾਣਾ, ਤਾਂ 18 ਦਾ ਬਣ ਗਈ ਆ ਨਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਖੋਣੀ ਮਹਾਰਾਜ ਕਦੇ 27 ਦੇ ਵਿੱਚ MLA ਜਿੱਤ ਗਏ ਤਾਂ ਆਟੋਮੈਟਿਕ ਹੀ ਪੰਜਾਬ ਦਾ ਸੁਧਾਰ ਹੋਵੇਗਾ। ਇਹ ਗੱਲ ਹੀ ਨਹੀਂ ਨਾ ਸੁਧਾਰ ਹੋਵੇ। ਬਾਕੀ ਕੋਈ ਕਿਸੇ ਨੂੰ ਡਰਨ ਦੀ ਝਗਣ ਦੀ ਕੋਈ ਜ਼ਰੂਰਤ ਨਹੀਂ, ਕੋਈ ਕਿਸੇ ਨੂੰ ਗਲਤ ਨਹੀਂ ਬੋਲਦਾ, ਨਾ ਕਿਸੇ ਨੂੰ ਕੋਈ ਗਲਤ ਕਹੇਗਾ। ਸਭ ਨਾ ਹਿੰਦੂ ਮੁਸਲਮਾਨ ਜੋ ਵੀ ਕੋਈ, ਅਸੀਂ ਜਿਹੜਾ ਸਿੱਖ ਹੈ ਉਹ ਜਾਤਾਂ ਪਾਤਾਂ ਨੂੰ ਨਹੀਂ ਅੱਗੇ ਸਹਿਮਤ ਰੱਖਦਾ, ਉਹਦਾ ਇਨਸਾਨੀਅਤ ਨੂੰ ਲੈਂਦਾ ਵੀ ਅਸੀਂ ਇਨਸਾਨ ਆ, ਠੀਕ ਆ। ਤੇ ਭਾਈ ਅੰਮ੍ਰਿਤਪਾਲ ਜਲਦੀ ਤੋਂ ਜਲਦੀ ਬਾਹਰ ਆ ਰਿਹਾ, ਆਉਂਦਾ ਹੈ ਤੇ ਸਹੁੰ ਚੁੱਕੇਗਾ। ਉਦੋਂ ਪਿੱਛੇ ਫਿਰ ਜੋ ਜੋ ਅਗਾਂਹ ਪਾਰਟੀਆਂ ਆਰਡਰ ਦੇਣਗੀਆਂ, ਉਸੇ ਤਰ੍ਹਾਂ ਬੂੰਗੇ ਗੱਡੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬਹੁਤ ਲੰਮੀ ਹੋ ਗਈ, ਤਾਂ ਸ਼ੇਅਰ ਕਰ ਦਿਆ ਕਰੋ, ਗਾਂਹ ਦੀ ਗਾਂਹ ਸ਼ੇਅਰ ਖਿੱਚ ਕੇ ਕਰ ਦਿਆ ਕਰੋ, ਇੰਨਾ ਹੀ ਬੜਾ ਧੰਨਵਾਦ ਹੈ ਤੁਹਾਡਾ। ਬਾਕੀ ਕਈ ਸੱਜਣਾਂ ਦੇ ਸੀ ਇਹਦੇ ਪੈਸਾ ਭਰਾਓ, ਆਪਾਂ ਨੂੰ ਤਾਂ ਕੋਈ ਇਹਦੇ 'ਚ ਪੈਸਾ ਪੂਸਾ ਨਹੀਂ ਜੇ ਮਿਲਦਾ ਪਿਆ, ਐਵੇਂ ਆਪਾਂ ਕਹਿ ਦਈਏ ਕਿਸੇ ਨੂੰ ਕੋਈ ਪੈਸਾ ਨਹੀਂ, ਕੋਈ ਪੈਸਾ ਪੂਸਾ ਨਹੀਂ, ਨਾ ਇਹਦੇ ਤੋਂ, ਨਾ ਫੇਸਬੁੱਕ ਤੋਂ, ਨਾ ਇੰਸਟਾਗ੍ਰਾਮ ਤੋਂ, ਕੁਛ ਨਹੀਂ ਹੈਗਾ। ਐਵੇਂ ਕਹਿ ਦਈਏ 28-29 ਹਜ਼ਾਰ ਫੇਸਬੁੱਕ 'ਤੇ ਨੇ ਦਿੱਤੇ ਨੇ, ਤੇ ਨਾ ਹੀ ਇਹ ਪੈਸੇ ਦੀ ਆਪਾਂ ਝਾਕ ਰੱਖੀ ਵੀ ਇਹ ਪੈਸਾ ਰੱਖ ਕੇ ਤੇ ਆਪਾਂ ਚੱਲਣਾ।
ਨਾ, ਆਪਾਂ ਨੂੰ ਇਹ ਕੋਈ ਝਾਕ ਚੂਕ ਨਹੀਂ ਹੈਗੀ ਇਹ ਪੈਸੇ ਦੀ। ਆਪਾਂ ਨੂੰ ਤਾਂ ਗੁਰੂ ਰਾਮਦਾਸ ਦੀ ਬਸ ਉਹ ਸੱਚੇ ਸਤਿਗੁਰੂ ਦੀ ਓਟ ਆਸਰਾ ਰੱਖਿਆ, ਪ੍ਰਸ਼ਾਦੇ ਦੋ ਛਕਣੇ ਨੇ, ਉਹ ਗੁਰੂ ਰਾਮਦਾਸ ਦੇ ਛੱਡਦਾ ਵੀ ਪਰਿਵਾਰ ਤੇ ਤੰਦਰੁਸਤੀ ਬਖਸ਼ੀ। ਹੋਰ ਇਹੋ ਜਿਹੇ ਪੈਸੇ ਪੂਸਿਆਂ ਦੀ ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਆਉਣ ਆਉਣ ਨਾ ਆਉਣ ਨਾਲ ਕੋਈ ਏਡੀ ਗੱਲ ਨਹੀਂ ਕਿਤੇ ਨਾ ਹੀ ਇਹ। ਬਾਕੀ ਇਹ ਵੇਖੋ, YouTube 'ਤੇ ਵੇਖ ਲਓ, ਫੇਸਬੁੱਕ 'ਤੇ, ਜੇ ਕੋਈ ਚੰਗੀ ਵੀਡੀਓ ਪਾਉਂਦਾ ਤਾਂ ਉਹਦੇ 'ਤੇ ਉਹਨੂੰ ਬੈਨ ਲਾ ਦਿੰਦੇ ਨੇ, ਅਤੇ ਜੇ ਕੋਈ ਗੰਦ ਪਾਉਂਦਾ ਤਾਂ ਉਹਨੂੰ ਕੋਈ ਬੈਨ ਨਹੀਂ। ਮੈਂ ਤਾਂ ਹੈਰਾਨ ਆ, ਇਨਸਾਫੀ ਰਹਿ ਪਤਾ ਨਹੀਂ ਕਿਹੜੇ ਪਾਸੇ ਗਈ ਹੈ। ਜੇ ਕੋਈ ਹੱਕ ਤੇ ਸੱਚ ਬੋਲ ਕੇ ਪਾਉਂਦਾ ਤੇ ਉਹਨੂੰ ਬੈਨ ਕਰ ਦਿੰਦੇ ਨੇ, ਅਤੇ ਜੇ ਕੋਈ ਮਤਲਬ ਗਲਤ ਪਾਉਂਦਾ ਤਾਂ ਉਹ ਚੱਲੀ ਜਾਂਦੀਆਂ ਨੇ। ਸਾਨੂੰ ਤਾਂ ਸਮਝ ਨਹੀਂ ਲੱਗਦਾ ਵੀ ਜੇ ਕੋਈ ਐਕਸੀਡੈਂਟ ਵਿਖਾ ਤਾ ਤੂੰ ਕਰ ਦਿੱਤੀ, ਜੇ ਕੋਈ ਨੰਗਾ ਨੱਚ ਕੇ ਪਾਈ ਜਾਂਦਾ, ਸਾਰੇ ਕੱਪੜੇ ਲਾਹ ਕੇ ਪਾਈ ਜਾਂਦਾ, ਉਹਨੂੰ ਕੋਈ ਰੋਕ ਟੋਕ ਨਹੀਂ। ਬਾਕੀ ਇਨਸਾਫੀ ਇੰਡੀਆ ਦੇ ਵਿੱਚ ਰਹਿ ਹੀ ਕਿਤੇ ਨਹੀਂ ਗਈ। ਜੇ ਕਿਤੇ ਆਉਣ ਵਾਲਾ ਸਮਾਂ ਗੁਰੂ ਰਾਮਦਾਸ ਨੇ ਕੀਤੀ ਕਿਰਪਾ ਤਾਂ ਖੋਣੀ ਆ ਹੀ ਜਾਏਗਾ ਸਮਾਂ ਜੇ ਕਿਤੇ ਚੰਗਾ। ਹੋਰ ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।